ਕਿਹੜੀ?
ਤੇ ਕਿਆ ਬਾਤ ਹੈ ਜੀ, ਨਵਾਂ ਟੈਂਡਰ ਫੇਰ ਉਸੇ ਮੁਕਤਸਰ ਵਾਲੀ ਫਰਮ ਨੂੰ, ਜਿਹਨੂੰ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਕੈਂਸਲ ਕਰਤਾ ਸੀ, ਐਂ ਕਰਤਾ।
ਹੂੰ
ਮਰਡਰ ਚਾਰਜ ਹੈ, ਅਟੈਂਪਟ ਟੂ ਮਰਡਰ ਚਾਰਜ ਲੱਗਿਆ ਹੋਇਆ ਜੀ ਉਹਨਾਂ ਦੇ ਉੱਤੇ, ਜ਼ਮਾਨਤ ਤੇ ਬਾਹਰ ਨੇ ਉਹ।
ਹੂੰ ਦੱਸੋ
ਤੇ ਆਪਣੇ ਮੰਤਰੀ ਸਾਹਿਬ ਹਰਜੋਤ ਬੈਂਸ ਜੀ, ਜਿਵੇਂ ਉਹਨਾਂ ਦੀ ਆਦਤ ਹੈ ਛਾਲ ਮਾਰ ਕੇ ਫੇਸਬੁੱਕ ਦੇ ਉੱਤੇ ਆਣਾ ਤੇ ਸੋਸ਼ਲ ਮੀਡੀਆ ਤੇ ਆਣਾ, ਮੈਂ ਐਂ ਕਰਤਾ, ਮੈਂ ਉਹ ਕਰਤਾ।
ਜੀ।
ਹਸਪਤਾਲ ਵੀ ਉਹ ਪਹੁੰਚੇ ਤਾਂ ਉਹਨਾਂ ਦਾ ਕਹਿਣਾ ਸੀਗਾ ਵੀ ਜੀ ਮੈਂ ਤਾਂ ਲਾਇਸੈਂਸ ਕੈਂਸਲ ਕਰ ਦਿੱਤਾ ਤੇ ਫਲਾਨਾ ਕਰ ਦਿੱਤਾ। ਸਿੱਖਿਆ ਵਿਭਾਗ ਵਿੱਚ ਆ ਜਾਂਦਾ, ਉਹਦੇ ਵਿੱਚ ਹੈਲਥ ਮਿਨਿਸਟਰੀ ਆ ਜਾਂਦੀ ਹੈ, ਵੂਮਨ ਐਂਡ ਚਾਈਲਡ ਵੈਲਫੇਅਰ ਵੀ ਵਿੱਚ ਆ ਜਾਂਦਾ, ਕਿਉਂਕਿ ਮਾਮਲਾ ਬੱਚਿਆਂ ਦੇ ਬੱਚਿਆਂ ਦੀ ਸਿਹਤ ਦਾ ਸੀ।
ਜੀ।
ਤੇ ਠੇਕਾ ਕੈਂਸਲ ਕਰਕੇ ਕੀ ਕੀਤਾ, ਜਿਹੜੀ ਸਭ ਤੋਂ ਮਜ਼ੇਦਾਰ ਗੱਲ ਹੈ, ਠੇਕਾ ਕੈਂਸਲ ਹੋ ਗਿਆ ਬਿਨਾਂ ਟੈਂਡਰ ਤੋਂ, ਬਿਨਾਂ ਕਿਸੇ ਚੀਜ਼ ਤੋਂ, ਲਹਿਰੇ ਗਾਗੇ ਦੀ ਇੱਕ ਫਰਮ ਨੂੰ ਖੜਾ ਕਰ ਦਿੱਤਾ ਗਿਆ ਤੇ ਉਹਨੂੰ ਕਹਿ ਦਿੱਤਾ ਚੱਲ ਭਾਈ ਤੂੰ ਰੋਟੀ ਦੇ,
ਹੂੰ ਹੂੰ
ਉਹ ਵੀ ਦੁੱਗਣੇ ਰੇਟ ਦੇ ਉੱਤੇ। ਜਿਹੜਾ
ਇਹ ਫਿਰ ਇਹਦਾ ਮਤਲਬ ਭਗਵੰਤ ਮਾਨ ਨੂੰ ਨੋਟਿਸ ਹੋਏਗਾ, ਕਚਹਿਰੀਆਂ 'ਚ ਤਰੀਕਾਂ ਪੈਣਗੀਆਂ।
ਬਿਲਕੁਲ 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 ਜੀ।
ਹੂੰ
ਅਚਾਨਕ ਕਹਿੰਦੇ ਭੜਕ ਕੇ ਬਾਹਰ ਚਲੇ ਗਏ।
ਹੂੰ ਹੂੰ
ਉਹ ਮੀਟਿੰਗ ਤੋਂ ਬਾਹਰ ਨਿਕਲਦੇ ਹੀ ਮੁੱਖ ਮੰਤਰੀ ਬਾਹਰ ਚਲੇ ਗਏ ਵੀ ਜੋ ਕਰ ਲੋ ਜੋ ਕਰਨਾ, ਮੈਂ ਨਹੀਂ ਕੁਝ ਕਰਦਾ। ਉਹ ਮੀਟਿੰਗ ਦੇ ਵਿੱਚ ਰਾਜੇਵਾਲ ਜੀ ਦੇ ਇੱਕੋ ਹੀ ਸਵਾਲ ਦੇ ਉੱਤੇ ਭੜਕ ਗਏ।
ਜੀ।
ਪਰ ਹੁਣ ਸਭ ਤੋਂ ਵਧੀਆ ਗੱਲ ਇਹ ਹੈ ਵੀ ਪੰਜਾਬੀਆਂ ਨੇ ਹੁਣ ਧਰਨੇ ਮੁਜ਼ਾਹਰੇ ਤੇ ਕੰਪਲੇਂਟਾਂ ਕਰ ਕਰਕੇ ਅੱਕ ਗਏ। ਹੁਣ ਇਹਨਾਂ ਨੇ ਰੁਖ ਕਰ ਲਿਆ ਜੀ ਅਦਾਲਤ ਦਾ,
ਠੀਕ
ਕਿ ਭਰ ਦੇਣਾ, ਕਿਉਂਕਿ ਰੋਜ਼ ਆਂਗਣਵਾੜੀ ਵਰਕਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਧਰਨੇ ਲਗਾਉਂਦੇ ਨੇ ਵੀ ਇਹ ਚ ਉੱਲੀ ਲੱਗੀ ਹੋਈ ਹੈ, ਇਹਦੇ ਪੈਕਟ ਹੀ ਪੈਕਿੰਗ ਠੀਕ ਨਹੀਂ ਹੈ, ਪੈਕਟ ਦੇ ਉੱਤੇ ਰੇਟ ਨਹੀਂ ਲਿਖੇ ਹੋਏ, ਜਾਂ ਇਹ ਮੁਸ਼ਕ ਮਾਰਦੀ ਆ ਰਹੀ ਹੈ, ਮਤਲਬ ਉਹ ਦੇਣ ਲਾਇਕ ਨਹੀਂ,
ਹੂੰ ਹੂੰ ਵੀ ਉਹ ਜਿਹਨੂੰ ਆਪਾਂ ਕਹਿੰਦੇ ਖਾਣਯੋਗ ਹੈ ਨਹੀਂ, ਐਡੀਬਲ ਨਹੀਂ ਹੈਗੀ ਉਹ।
ਬਿਲਕੁਲ ਐਡੀਬਲ ਨਹੀਂ ਹੁੰਦੀ। ਜਿਹਨੂੰ ਕਹਿ ਦਿੰਦੇ ਨਾ, ਉਹ ਕਿਹੜਾ ਕਹਿੰਦੇ ਹੁੰਦੇ ਨੇ, ਮੌਕਾ ਮੌਕੇ ਪੇ ਚੌਕਾ, ਵੀ ਆਪਦਾ ਮੇ ਵੀ ਅਫਸਰ, ਉਹ ਵਾਲੀ ਗੱਲ ਕਰ ਲਈ ਵੀ ਆਪਦਾ ਚ ਵੀ ਜਦੋਂ ਦੇਖਿਆ ਬੱਚੇ ਬਿਮਾਰ ਹੋ ਗਏ, ਹੁਣ ਠੇਕਾ ਦੇਣਾ ਪੈਣਾ, ਚਲੋ ਜੀ ਇੱਥੇ ਵੀ ਖੜਾ ਕਰ ਲਓ ਇੱਕ ਬੰਦਾ, ਹੁਣ ਆ ਗਿਆ, ਫਸੇ ਹੋਏ ਆ, ਦੁੱਗਣੇ ਪੈਸੇ ਕਰ ਦੋ।
ਹਾਂ ਹੂੰ ਹੂੰ
ਮਤਲਬ
ਇਹ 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 ਇੱਕ ਇਸ ਤੋਂ ਪਹਿਲਾਂ ਕੀ ਦੇਖੋ, ਤੁਸੀਂ ਤਾਂ ਅਦਾਲਤ 'ਚ ਗਏ ਹੋ, ਇਹ ਤਾਂ ਬਹੁਤ ਵੱਡਾ ਘਪਲਾ ਹੈ ਕਿ ਦੋ ਫਰਮਾਂ, ਚਾਰ ਫਰਮਾਂ, ਦੋ ਐਡਰੈਸ, ਇਹਦਾ ਬਾਅਦ ਮਾਲਕ ਹੀ ਇਹਨਾਂ ਦੇ ਦੋਨਾਂ ਦੇ ਸੀ।
ਇਹ ਫਰਮਾਂ ਵੀ ਉਹ ਨੇ ਜਿਹੜੀਆਂ ਕਈ ਜਗ੍ਹਾ ਦੇ ਉੱਤੇ ਬਲੈਕ ਲਿਸਟਡ ਨੇ।
ਹਾਂ
ਹੁਣ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਰਾਨੀ ਵਾਲੀ ਗੱਲ ਹੈ, ਜੇ ਤੁਸੀਂ ਇਹਨਾਂ ਦੀ ਵੈਬਸਾਈਟ ਖੋਲ ਕੇ ਇਹਨਾਂ ਦੇ ਪਤੇ ਦੇਖੋ, ਫਰਮਾਂ ਚਾਰ ਨੇ ਤੇ ਪਤੇ ਦੋ ਨੇ।
ਅੱਛਾ। Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਤੇ ਹਮੇਸ਼ਾ ਦੀ ਤਰ੍ਹਾਂ ਸਾਡਾ ਜੋ ਟੀਚਾ ਹੁੰਦਾ, ਅਸੀਂ ਗੱਲ ਕਰਨੀ ਹੁੰਦੀ ਹੈ ਲੋਕ ਮੁੱਦਿਆਂ ਦੀ।
ਗੱਲ ਕਰਨੀ ਹੁੰਦੀ ਹੈ ਸਰਕਾਰਾਂ ਦੀਆਂ ਉਹਨਾਂ ਊਣਤਾਈਆਂ ਦੀ ਜਿਹੜੀਆਂ ਕਿ ਤੁਹਾਡੇ ਸਾਹਮਣੇ ਰੱਖਣੀਆਂ ਬਹੁਤ ਜ਼ਰੂਰੀ ਨੇ। ਗੱਲ ਕਰਨੀ ਹੁੰਦੀ ਹੈ ਸਮਾਜ ਨਾਲ ਜੁੜੇ ਬਹੁਤ ਮਸਲਿਆਂ ਦੀ। ਬੇਸ਼ੱਕ ਕਈਆਂ ਨੂੰ ਮਿਰਚਾਂ ਲੱਗ ਜਾਂਦੀਆਂ ਨੇ, ਉਹਨਾਂ ਨੂੰ ਇੰਜ ਲੱਗਦਾ ਕਿ ਸਾਡਾ ਝੱਗਾ ਪਾੜ ਕੇ ਸਾਨੂੰ ਨੰਗਾ ਕਰ ਦਿੱਤਾ। ਪੱਤਰਕਾਰਾਂ ਦਾ ਕੰਮ ਝੱਗਾ ਪਾੜਨਾ ਹੀ ਹੁੰਦਾ, ਝੱਗਾ ਪਾੜ ਕੇ ਨੰਗਾ ਕਰਨਾ, ਕਿਉਂਕਿ ਤੁਸੀਂ ਜਦੋਂ ਸਟੇਜਾਂ ਤੇ ਬੋਲਦੇ ਹੋ, ਤੁਸੀਂ ਝੂਠ ਮਾਰਦੇ ਹੋ, ਤੁਸੀਂ ਗੱਲਾਂ ਬਾਤਾਂ ਰਾਹੀਂ ਲੋਕਾਂ ਨੂੰ ਭਰਮਾਉਂਦੇ ਹੋ। ਪਰ ਇਹ ਗੱਲਾਂ ਬਾਤਾਂ ਕਿੰਨੀ ਕੁ ਦੇਰ ਕਿੰਨੀ ਕੁ ਦੇਰ ਸਿਆਸਤਦਾਨ ਆਪਣੇ ਇਮਾਨਦਾਰੀ ਦਾ ਜਿਹੜਾ ਪਰਦਾ ਹੈ ਉਹ ਲੋਕਾਂ ਦੇ ਸਾਹਮਣੇ ਪਾ ਕੇ ਸਾਬਤ ਸੂਰਤ ਸੱਚੇ ਹੋਣਗੇ। ਸੋ ਗੱਲ ਕਈ ਵਾਰੀ ਇਹ ਹੁੰਦੀ ਹੈ, ਸਹਿ ਸੁਭਾਅ ਕੀਤੀ ਗੱਲ ਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ। ਹੁਣ ਮੈਂ ਅੱਜ ਜਿਹੜੀ ਮੈਂ ਗੱਲ ਕਰਨ ਲੱਗਿਆ, ਅੱਜ ਬਹੁਤ ਅਹਿਮ ਜਿਹੜੀ ਗੱਲ ਹੈ ਉਹ ਗੱਲ ਇਹ ਹੈ ਕਿ ਅਸੀਂ ਦੇਖਦੇ ਹਾਂ ਕਿ ਸਕੀਮਾਂ ਬੜੀਆਂ ਆਉਂਦੀਆਂ ਨੇ, ਐਂਡ ਸਕੀਮਾਂ ਦਾ ਜਿਹੜਾ ਮੇਨ ਮਕਸਦ ਹੁੰਦਾ ਉਹ ਵੀ ਬਹੁਤ ਅੱਛਾ ਹੁੰਦਾ, ਪਰ ਉਹਦੇ ਪਿੱਛੇ ਇੱਕ ਬਦਨੀਤੀ ਹੁੰਦੀ ਹੈ। ਉਹ ਬਦਨੀਤੀ ਫਿਰ ਸਾਡੇ ਵਰਗਿਆਂ ਦਾ ਕੰਮ ਹੈ, ਆਰਟੀਆਈ ਐਕਟਿਵਿਸਟਾਂ ਦਾ ਕੰਮ ਹੈ, ਸਮਾਜ ਸੇਵੀਆਂ ਦਾ ਕੰਮ ਹੈ ਕਿ ਉਹ ਬਦਨੀਤੀ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ। ਸੋ ਗੱਲ ਸ਼ੁਰੂਆਤ ਕਰਦੇ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਮਿਡ ਡੇ ਮੀਲ ਸ਼ੁਰੂ ਹੋਇਆ। ਮਿਡ ਡੇ ਮੀਲ ਦੇ ਨਾਲ ਨਾਲ ਹੋਰ ਬੜੀਆਂ ਖੁਰਾਕਾਂ ਗਰਭਵਤੀ ਔਰਤਾਂ ਲਈ, ਛੋਟੇ ਬੱਚਿਆਂ ਲਈ ਵੀ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਗਈਆਂ। ਸੂਬਾ ਸਰਕਾਰਾਂ ਨੇ ਉਹਦੇ ਵਿੱਚ ਹਿੱਸਾ ਪਾਉਣਾ ਹੁੰਦਾ ਸੀ। ਜਿਵੇਂ ਕਿ ਆ ਐਂਬੂਲੈਂਸਾਂ ਦੇਖਦੇ ਹੋ, ਐਂਬੂਲੈਂਸਾਂ ਆਈਆਂ ਤਾਂ ਇਹਦੇ ਉੱਤੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੇ ਆਪਦੀਆਂ ਤਸਵੀਰਾਂ ਲਾਈਆਂ। ਫਿਰ ਆਮ ਆਦਮੀ ਕਲੀਨਿਕ ਬਣੀ, ਉਹਦੇ ਉੱਤੇ ਵੀ ਆਪਦੀਆਂ ਤਸਵੀਰਾਂ ਲਾਤੀਆਂ, ਉਹ ਵੀ ਹਟਾਉਣੀਆਂ ਪੈ ਗਈਆਂ। ਸਾਈਕਲ ਆਏ, ਉਹ ਵੀ ਕਰਤਾ। ਠੀਕ ਹੈ, ਤੁਹਾਨੂੰ ਹਾਜ਼ਤ ਬਾਹਰ ਨਾ ਜਾਵੇ, ਸਾਰੇ ਭਾਰਤ ਦੇ ਵਿੱਚ ਛੱਡੋ ਅਫਰੀਕੀ ਦੇਸ਼ਾਂ ਤੱਕ ਵੀ ਜਿਹੜੀਆਂ ਲੈਟਰੀਨਸ ਦਾ ਪ੍ਰਬੰਧ ਹੋਇਆ। ਸੋ ਬਾਹਲੀ ਲੰਮੀ ਗੱਲ ਮੈਂ ਨਹੀਂ ਕਰਦਾ, ਗੱਲਾਂ ਬੜੀਆਂ ਨੇ, ਹੌਲੀ ਹੌਲੀ ਚੱਲਦਾ ਰਹੂਗਾ। Radio Punjab Today ਦੇ ਇਸ ਪੇਜ ਨੂੰ, YouTube channel ਨੂੰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀ ਗੱਲ ਤੁਹਾਨੂੰ ਕੋਈ ਡਾਊਟ ਹੋਵੇ ਉਹਦੇ ਉੱਤੇ ਵੀ comment ਕਰੋ, ਉਹਦਾ ਵੀ ਅਸੀਂ ਜਵਾਬ ਦੇਵਾਂਗੇ, ਨਹੀਂ ਤਾਂ ਤੁਸੀਂ ਆਪਣੇ ਵਿਚਾਰ ਵੀ ਥੱਲੇ ਜ਼ਰੂਰ ਦਿੰਦੇ ਰਹੋ। ਸੋ ਮੇਰੇ ਨਾਲ ਇੱਕ ਆਰਟੀਆਈ ਐਕਟਿਵਿਸਟ ਹਰਮਿਲਾਪ ਸਿੰਘ ਗਰੇਵਾਲ ਨੇ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਾਨੇਵਾਲੀਆ ਸਾਹਿਬ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਗਰੇਵਾਲ ਸਾਹਿਬ, ਇੱਕ ਆਰਟੀਆਈ ਆਰਟੀਆਈ ਦੇ ਜ਼ਰੀਏ ਬੜੇ ਖੁਲਾਸੇ ਹੁੰਦੇ ਨੇ, ਤੁਸੀਂ ਵੀ ਕਰਦੇ ਰਹੇ ਨੇ।
ਜੀ ਜੀ
ਤਾਜ਼ਾ ਤਰੀਨ ਇੱਕ ਰਿਟ ਪੈਂਦੀ ਆ ਹਾਈ ਕੋਰਟ ਦੇ ਵਿੱਚ, ਉਹ ਹੈਗਾ ਜੀ ਬੱਚਿਆਂ ਦੀ ਖੁਰਾਕ ਨੂੰ ਲੈ ਕੇ, ਕਿਉਂਕਿ ਬੱਚਿਆਂ ਨੂੰ ਖੁਰਾਕ ਦੇਣੀ ਆ।
ਜੀ ਜੀ ਬਿਲਕੁਲ ਜੀ।
ਤੇ ਉਹ ਜਿਹੜੀ ਹੈ ਕੀ ਹੈ ਅਸਲ ਚੀਜ਼ ਕੀ ਆ?
ਦੇਖੋ ਜੀ ਦਾਨੇਵਾਲੀਆ ਸਾਹਿਬ, ਇੱਕ ਨਾ ਸਕੀਮ ਚੱਲੀ ਹੋਈ ਹੈ ਕੇਂਦਰ ਸਰਕਾਰ ਵੱਲੋਂ ਕਾਫੀ ਸਾਲਾਂ ਦੀ, ਵੀਹ ਪੱਚੀ ਸਾਲ ਹੋ ਗਏ।
ਜੀ।
ਉਹ ਹੈ I C D S, Integrated Child Development Services.
ਜੀ।
ਉਹਦੇ ਅੰਤਰਗਤ ਕੀ ਹੈ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ ਤੇ ਛੋਟੇ ਬੱਚੇ ਨੇ, ਦੁੱਧ ਚੁੰਘਦੇ ਬੱਚੇ ਤੇ ਦੁੱਧ ਚੁੰਘਾਉਣ ਵਾਲੀਆਂ ਮਾਤਾਵਾਂ ਤੇ ਦੋ ਸਾਲ ਤੋਂ ਛੇ ਸਾਲ ਤੱਕ ਦੇ ਬੱਚਿਆਂ ਲਈ ਖੁਰਾਕ ਦੀ ਮੁਹੱਈਆ ਕਰਵਾਈ ਜਾਂਦੀ ਹੈ ਸਰਕਾਰ ਵੱਲੋਂ, ਜਿਸ ਦੇ ਵਿੱਚ ਪੰਜੀਰੀ, ਖਿਚੜੀ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ।
ਜੀ ਜੀ।
ਇਸ ਦੀਆਂ ਬਹੁਤ ਸਾਰੀਆਂ ਗਾਈਡਲਾਈਨਸ ਨੇ, ਕਿਉਂਕਿ ਇਹ ਬੱਚਿਆਂ ਦੇ ਭਵਿੱਖ ਨਾਲ ਤੇ ਇੱਕ ਔਰ
ਆ ਬਿਲਕੁਲ, ਦੇਖੋ ਕੋਈ ਵੀ ਖਾਣ ਪੀਣ ਹੈ, ਚਲੋ ਆਪਾਂ ਕਹਿ ਦਿੰਨੇ ਆ, ਪਰ ਅਕਸਰ ਜਦੋਂ ਸਰਕਾਰਾਂ ਨੇ ਦੇਣੀ ਆ, ਉਹ ਤਾਂ ਸਾਰਾ ਬੈਲੈਂਸ ਡਾਈਟ ਜਿਹੜੀ ਹੈ ਉਹ ਲਿਖਿਆ ਹੁੰਦਾ, ਇੰਨੀ ਪ੍ਰੋਟੀਨ, ਇੰਨੇ ਵਿਟਾਮਿਨਸ, ਇੰਨਾ ਫਾਈਬਰ, ਇੰਨਾ ਫੈਟ, ਇੰਨਾ ਸਭ ਕੁਝ, ਤੇ ਉਹ ਲਿਖਿਆ ਹੋਣਾ ਚਾਹੀਦਾ ਉੱਥੇ ਕਹਿਣ ਤੋਂ।
ਜੀ ਬਿਲਕੁਲ ਜੀ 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 ਇਹ ਸਾਰੀਆਂ ਚੀਜ਼ਾਂ ਗਾਈਡਲਾਈਨਸ ਹੁੰਦੀਆਂ ਨੇ ਜੀ ਉਸ ਦੀਆਂ।
ਹੂੰ
ਸੁਪਰੀਮ ਕੋਰਟ ਨੇ ਉਸ ਤੋਂ ਬਾਅਦ ਸਮੇਂ-ਸਮੇਂ ਤੇ ਬਹੁਤ ਸਾਰੀਆਂ ਗਾਈਡਲਾਈਨਸ ਦਿੱਤੀਆਂ, ਹਾਈ ਕੋਰਟਸ ਨੇ ਬਹੁਤ ਸਾਰੀਆਂ ਗਾਈਡਲਾਈਨਸ ਦਿੱਤੀਆਂ, ਕੇਂਦਰ ਸਰਕਾਰ ਦੀਆਂ ਗਾਈਡਲਾਈਨਸ ਨੇ ਤੇ ਜਿਹੜੀ ਹੈਲਥ ਮਿਨਿਸਟਰੀ ਆ ਉਹਦੀਆਂ ਗਾਈਡਲਾਈਨਸ ਨੇ।
ਜੀ
ਇਹ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਇਹ ਚੀਜ਼ ਹੁੰਦੀ ਹੈ।
ਜੀ।
ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ ਇਹ 'ਚ ਸਭ ਤੋਂ ਵੱਡੀ ਚੀਜ਼ ਜਿਹੜੀ ਉਹਨਾਂ ਨੇ ਰੱਖੀ ਹੋਈ ਹੈ ਵੀ ਇਹਦਾ ਠੇਕਾ ਜਿਹੜਾ ਹੈ ਉਹ ਕਿਸੇ ਵੀ ਪ੍ਰਾਈਵੇਟ ਫਰਮ ਨੂੰ ਨਹੀਂ ਦਿੱਤਾ ਜਾ ਸਕਦਾ।
ਜੀ ਠੀਕ ਹੈ ਜੀ,
ਇਸ ਦੇ ਲਈ ਕੀ ਹੋਇਆ ਸੀ ਕਿ Punjab ਦੇ ਵਿੱਚ ਬਹੁਤ ਮੰਨੀ ਜਾਣੀ ਆਪਣੀ ਵੇਰਕਾ ਹੈ, ਠੀਕ ਹੈ ਜੀ, ਅੱਜ ਕੱਲ੍ਹ ਥੱਲੇ ਚੱਲ ਰਹੀ ਹੈ।
ਬਿਲਕੁਲ ਹੈਗੀ ਹੈ ਜੀ।
ਤੁਸੀਂ ਆਪੇ ਹੀ ਆਪਣੀ ਗੱਲਬਾਤ ਤੋਂ ਬਾਅਦ ਚ ਤੁਸੀਂ ਅੰਦਾਜ਼ਾ ਲਗਾ ਲਿਓ ਵੀ ਇਹ ਥੱਲੇ ਕਿਉਂ ਚੱਲ ਰਹੀ ਹੈ, ਜਾਣਬੁੱਝ ਕੇ ਚਲਾਈ ਜਾ ਰਹੀ ਹੈ ਕਿ ਕਿਵੇਂ ਚਲਾਈ ਜਾ ਰਹੀ ਹੈ, ਕਿਉਂ ਇਹ ਨੁਕਸਾਨਾਂ ਦੇ ਵਿੱਚ ਪਹੁੰਚਾਈ ਜਾ ਰਹੀ ਹੈ।
ਨਾ ਕਿਸੇ ਟਾਈਮ ਤਾਂ ਜੀ। ਹੂੰ ਹੂੰ ਜੀ।
ਹੁਣ ਵੇਰਕਾ ਨੂੰ ਦਿੱਤਾ ਗਿਆ, ਵੇਰਕਾ ਨੂੰ ਇਸ ਕਰਕੇ ਦਿੱਤਾ ਗਿਆ ਕਿਉਂਕਿ ਇੱਕ ਬਹੁਤ ਤਗੜੀ ਗਾਈਡਲਾਈਨਸ ਹੈ ਕਿ ਜਿਹੜੀ ਇਹ ਪੰਜੀਰੀ ਜਾਂ ਖਿਚੜੀ ਵਗੈਰਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਣਨਗੀਆਂ, ਇਹਦੇ ਵਿੱਚ ਰਿਫਾਈਨਡ ਤੇਲ ਦਾ ਬਿਲਕੁਲ ਇਸਤੇਮਾਲ ਨਹੀਂ ਹੋਏਗਾ,
ਹੂੰ ਜੀ ਦੇਸੀ ਘਿਓ ਹੋਏਗਾ,
ਦੇਸੀ ਘਿਓ ਹੋਏਗਾ, ਕਿਉਂਕਿ ਰਿਫਾਈਨਡ ਤੇਲ ਨੂੰ ਆਪਣੇ ਹੈਲਥ ਸਰਵਿਸਿਜ਼ ਨੇ ਤੇ ਮੈਡੀਕਲ ਉਸ ਨੇ ਚੰਗਾ ਨਹੀਂ ਮੰਨਿਆ ਛੋਟੇ ਬੱਚਿਆਂ ਲਈ ਤੇ ਗਰਭਵਤੀ ਮਹਿਲਾਵਾਂ ਲਈ ਤੇ ਇਹਨਾਂ ਲਈ।
ਹੂੰ ਚੰਗਾ ਨਹੀਂ ਮੰਨਿਆ
ਤੇ ਇਸ ਕਰਕੇ ਕੀ ਹੋਇਆ ਵੀ ਪੁਰਾਣੀਆਂ ਸਰਕਾਰਾਂ ਜਿਨ੍ਹਾਂ ਨੂੰ ਗਾਲਾਂ ਕੱਢਦੇ ਕੱਢਦੇ ਆਪਾਂ ਬਦਲਾਅ ਲੈ ਕੇ ਆਏ ਆ Punjab ਵਾਲੇ, ਉਹਨਾਂ ਸਰਕਾਰਾਂ ਨੇ ਕੀ ਕੀਤਾ ਵੀ ਕਰੋੜਾਂ ਰੁਪਈਆਂ ਦੀ ਮਸ਼ੀਨਰੀ ਉਹਨਾਂ ਨੇ ਪੰਜ ਜਗ੍ਹਾ ਦੇ ਉੱਤੇ ਵੇਰਕਾ ਪਲਾਂਟਾਂ ਦੇ ਵਿੱਚ ਲਗਾਈ ਪੰਜੀਰੀ ਬਣਾਉਣ ਵਾਲੀ।
ਜੀ। ਹੂੰ ਜੀ
ਪਰ ਇਹ ਸਰਕਾਰ ਆਈ, ਇਹ ਸਰਕਾਰ ਦੇ ਆਉਣ ਦੇ ਛੇ ਸੱਤ ਮਹੀਨੇ ਬਾਅਦ ਹੀ ਠੇਕੇ ਖਤਮ ਹੋ ਰਹੇ ਸੀਗੇ, ਉਸ ਦੇ ਦੁਬਾਰਾ ਤੋਂ ਟੈਂਡਰਿੰਗ ਹੋਣੀ ਸੀ ਤੇ ਸਾਰਾ ਕੁਝ ਹੋਣਾ ਸੀ।
ਜੀ। ਹੂੰ
ਇਹ ਚੱਲਦਾ ਹੈ ਜੀ, ਮੈਂ ਤੁਹਾਨੂੰ ਦੱਸ ਦਿਆਂ ਨਾਲ ਦੀ ਨਾਲ ਹੀ, ਇਹ ਕੇਂਦਰ ਸਰਕਾਰ ਦੇ ਸੱਠ ਚਾਲੀ ਦੇ ਉਸ ਰੇਸ਼ੋ ਨਾਲ ਚੱਲਦਾ, ਸੱਠ ਪੈਸੇ ਕੇਂਦਰ ਦੇ, ਚਾਲੀ ਪੈਸੇ ਸੂਬਾ ਸਰਕਾਰ ਦੇ।
ਰੇਸ਼ੋ ਨਾਲ ਸੱਠ ਪੈਸੇ ਕੇਂਦਰ ਦੇ, ਚਾਲੀ Punjab ਸਰਕਾਰ, ਸੂਬਾ ਸਰਕਾਰ ਦਾ।
ਹੁਣ ਇਸ ਦੇ ਵਿੱਚ ਕੀ ਹੋਇਆ ਵੀ ਵੇਰਕਾ ਤੋਂ ਠੇਕਾ ਵਾਪਸ ਲੈ ਲਿੱਤਾ ਗਿਆ, ਵੇਰਕਾ ਦੀ ਬਿਡਿੰਗ ਹੀ ਨਹੀਂ ਕਰਵਾਈ ਗਈ।
ਲੈ ਦੱਸੋ ਵੀ ਉਹਨੂੰ ਵਿੱਚ ਆਉਣ ਹੀ ਨਹੀਂ ਦਿੱਤਾ।
ਜੀ ਬਿਲਕੁਲ।
ਹੂੰ
ਤੇ ਇਹਦੇ ਵਿੱਚ ਠੇਕਾ ਦੇ ਦਿੱਤਾ ਗਿਆ ਮਾਰਕਫੈਡ ਨੂੰ। ਹੁਣ ਮਾਰਕਫੈਡ ਕੁਛ ਆਪੇ ਬਣਾਉਂਦੀ ਨਹੀਂ,
ਆ ਉਹਦੇ ਜਿਹੜੇ ਇੱਕ ਦੋ ਪਲਾਂਟ ਉਹ ਤਾਂ ਬੰਦ ਪਏ ਨੇ,
ਮਾਰਕਫੈਡ ਆ ਪੰਜੀਰੀ ਵਗੈਰਾ ਇਹ ਬਿਲਕੁਲ ਬਿਲਕੁਲ ਬਿਲਕੁਲ
ਪਨੀਰੀ ਵਗੈਰਾ ਤਾਂ ਬਣਾਉਂਦੇ, ਸਾਗ ਬਣਾਤਾ, ਹੋਰ ਬਣਾਤਾ, ਇਹ ਕੰਮ ਹੀ ਤੇਲ ਬਣਾਤਾ, ਹਾਂ ਬਿਲਕੁਲ, ਜਾਂ ਉਹਦਾ ਵੀ ਰਿਫਾਈਨਡ ਹੀ ਹੈ।
ਤੇ ਮਾਰਕਫੈਡ ਮਾਰਕਫੈਡ ਨੇ ਹੁਣ ਕੀ ਕਰਨਾ ਸੀ?
ਦੇਸੀ ਘਿਓ ਦਾ ਬਣਾਉਂਦਾ। ਹੂੰ
ਮਾਰਕਫੈਡ ਨੇ ਚੱਕ ਕੇ ਅੱਗੇ ਟੈਂਡਰ ਦੇ ਦਿੱਤੇ ਚਾਰ ਫਰਮਾਂ ਨੂੰ, ਸਬ ਲੈਟਿੰਗ ਹੋ ਗਈ।
ਸਬ ਲੈਟਿੰਗ ਹੋ ਗਈ ਤੇ ਜਿਹਨੂੰ ਪੇਟੀ ਠੇਕੇਦਾਰ ਕਹਿ ਦਿੰਦੇ ਆਪਾਂ।
ਮਤਲਬ ਕਿ ਇਦਾਂ ਲਾ ਲਓ ਵੀ ਕੇਂਦਰ ਸਰਕਾਰ ਨੂੰ ਦਿਖਾਉਣ ਲਈ ਵੀ ਤੁਸੀਂ ਪ੍ਰਾਈਵੇਟ ਨੂੰ ਨਹੀਂ ਦੇ ਸਕਦੇ, ਤਾਂ ਕਰਕੇ ਚਿਹਰਾ ਲਿਆ ਕੇ ਖੜਾ ਕਰ ਦਿੱਤਾ ਮਾਰਕਫੈਡ ਦਾ, ਉਹ ਵੀ ਕੋਆਪਰੇਟਿਵ ਸੈਕਟਰ ਹੈ, ਤੇ ਇਹ ਮਾਰਕਫੈਡ ਦਾ ਚਿਹਰਾ ਲਿਆ ਕੇ ਖੜਾ ਕਰ ਦਿੱਤਾ ਤੇ ਦੇ ਦਿੱਤਾ ਗਿਆ ਜਿਹੜਾ ਠੇਕਾ ਹੈ ਉਹ ਦੇ ਦਿੱਤਾ ਗਿਆ ਪ੍ਰਾਈਵੇਟ ਫਰਮਾਂ ਨੂੰ, ਚਾਰ ਪ੍ਰਾਈਵੇਟ ਫਰਮਾਂ ਨੂੰ, ਜਿਨ੍ਹਾਂ ਦੇ ਨਾਮ ਵੀ ਮੈਂ ਦੱਸ ਦਿੰਦਾ ਜੀ।
ਹੂੰ ਮਾਰਕਫੈੱਡ ਵੀ ਉਹ ਵੀ ਕੋਆਪਰੇਟਿਵ ਸੈਕਟਰ ਹੈ। ਹੂੰ ਹੂੰ ਜੀ। ਹੂੰ
ਇੱਕ ਚੰਡੀਗੜ੍ਹ ਸਵੀਟਸ ਲਿਮਟਿਡ ਹੈ, ਇੰਟਰਲਿੰਕ ਫੂਡਸ ਲਿਮਿਟ ਪ੍ਰਾਈਵੇਟ ਲਿਮਟਿਡ ਹੈ, ਐਮਪੀ ਐਗਰੋਟੋਨਿਕਸ ਲਿਮਟਿਡ ਹੈ ਤੇ ਪ੍ਰਕਾਸ਼ ਮਸਾਲਾ ਲਿਮਟਿਡ ਹੈ।
ਜੀ, ਠੀਕ ਹੈ।
ਹੁਣ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਰਾਨੀ ਵਾਲੀ ਗੱਲ ਹੈ, ਜੇ ਤੁਸੀਂ ਇਹਨਾਂ ਦੀ ਵੈਬਸਾਈਟ ਖੋਲ੍ਹ ਕੇ ਇਹਨਾਂ ਦੇ ਪਤੇ ਦੇਖੋ, ਫਰਮਾਂ ਚਾਰ ਨੇ ਤੇ ਪਤੇ ਦੋ ਨੇ।
ਅੱਛਾ, ਬੱਲੇ, ਇਹਦਾ ਮਤਲਬ ਵੀ
ਕਿਵੇਂ ਹੋ ਗਏ ਟੈਂਡਰ ਤੇ ਕਿਵੇਂ ਹੋ ਗਈ ਬੋਲੀ ਤੇ ਕਿਵੇਂ ਹੋ ਗਿਆ ਇਹ ਆਪਸ ਵਿੱਚ ਹੀ ਕਰ ਕਰਾ ਕੇ।
ਹੂੰ
ਉਸ ਤੋਂ ਬਾਅਦ ਜੇ ਤੁਸੀਂ ਦੇਖਿਆ ਹੋਵੇ ਵੀ ਤੀਜੇ ਕੁ ਦਿਨ ਦੀ ਆਂਗਣਵਾੜੀ ਤੱਕ ਆਪਣੀ ਇਹ ਤੁਹਾਡੀ ਵੀਡੀਓ ਪਹੁੰਚੇਗੀ ਤਾਂ ਉਹਨਾਂ ਦੇ ਥੱਲੇ comment ਕਰ ਕਰਕੇ ਭਰ ਦੇਣਾ, ਕਿਉਂਕਿ ਰੋਜ਼ ਆਂਗਣਵਾੜੀ ਵਰਕਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਧਰਨੇ ਲਗਾਉਂਦੇ ਨੇ ਵੀ ਇਹ 'ਚ ਉੱਲੀ ਲੱਗੀ ਹੋਈ ਹੈ, ਇਹਦੇ ਪੈਕਟ ਹੀ ਪੈਕਿੰਗ ਠੀਕ ਨਹੀਂ ਹੈ, ਪੈਕਟ ਦੇ ਉੱਤੇ ਰੇਟ ਨਹੀਂ ਲਿਖੇ ਹੋਏ, ਜਾਂ ਇਹ ਮੁਸ਼ਕ ਮਾਰਦੀ ਆ ਰਹੀ ਹੈ, ਮਤਲਬ ਉਹ ਦੇਣ ਲਾਇਕ ਨਹੀਂ,
ਜੀ, ਹੂੰ ਹੂੰ ਵੀ ਉਹ ਜਿਹਨੂੰ ਆਪਾਂ ਕਹਿੰਦੇ ਖਾਣ ਯੋਗ ਹੈ ਨਹੀਂ, ਐਡੀਬਲ ਨਹੀਂ ਹੈਗੀ ਉਹ।
ਬਿਲਕੁਲ ਐਡੀਬਲ ਨਹੀਂ ਹੁੰਦੀ ਉਹ।
ਹੂੰ ਹੂੰ
ਤੇ ਉਹਨੂੰ ਦੇ ਕੇ ਮਤਲਬ ਕਿ ਬੱਚੇ ਵੀ ਬਿਮਾਰ ਹੋ ਰਹੇ ਨੇ, ਤਾਂ ਆਂਗਣਵਾੜੀ ਵਾਲਿਆਂ ਦੇ ਉੱਤੇ ਜੇ ਕਿਸੇ ਬੱਚੇ ਨੂੰ ਕੁਝ ਹੋ ਗਿਆ ਤੇ ਗੱਲਬਾਤ ਤਾਂ ਆਂਗਣਵਾੜੀ ਵਾਲਿਆਂ ਦੇ ਉਹਨਾਂ ਦੇ ਵਾਲ ਪੁੱਟ ਲੈਣੇ ਨੇ ਉਹਨਾਂ ਨੇ ਬਿਲਕੁਲ।
ਤੇ ਫਿਰ ਤਾਂ ਉਹ ਤਾਂ ਆਂਗਣਵਾੜੀ ਵਾਲੀ ਤਾਂ ਫਾਹੇ ਟੰਗੀ ਗਈ। ਹੂੰ ਹੂੰ ਪਿੰਡ ਵਾਲਾ ਨਹੀਂ ਢਾਹ ਲੈਣਾ ਪਹਿਲਾਂ ਤਾਂ। ਹੂੰ
ਤਾਂ ਇਹਨੂੰ ਲੈ ਕੇ ਤੇ ਬੜੇ ਸਾਰੇ ਧਰਨੇ ਵਗੈਰਾ ਲੱਗੇ।
ਜੀ।
ਪਰ ਹੁਣ ਸਭ ਤੋਂ ਵਧੀਆ ਗੱਲ ਇਹ ਹੈ ਵੀ ਪੰਜਾਬੀਆਂ ਨੇ ਹੁਣ ਧਰਨੇ ਮੁਜ਼ਾਹਰੇ ਤੇ ਕੰਪਲੇਂਟਾਂ ਕਰ ਕਰਕੇ ਅੱਕ ਗਏ, ਹੁਣ ਇਹਨਾਂ ਨੇ ਰੁਖ ਕਰ ਲਿਆ ਜੀ ਅਦਾਲਤ ਦਾ।
ਠੀਕ ਹੈ
ਹੁਣ ਆਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋਈਆਂ ਤੇ ਟੈਂਡਰ ਵਗੈਰਾ ਸਾਰੇ ਆਰਟੀਆਈ ਐਕਟਿਵਿਸਟ ਤੇ ਹੋਰ ਐਕਟਿਵਿਸਟਾਂ ਨੇ ਇਕੱਠੇ ਕੀਤੇ, ਤੇ ਇੱਕ ਪਾਵਾ ਹੈ ਜੀ ਐਸੋਸੀਏਸ਼ਨ, public against adulteration welfare society, ਹਾਂ ਵੈਲਫੇਅਰ ਐਸੋਸੀਏਸ਼ਨ ਹੈ, ਐਨ ਜੀ ਓ ਇੱਕ ਬਣਾਈ ਹੋਈ ਹੈ ਪਾਵਾ।
ਜੀ। ਉਹ ਕੀ ਹੈ ਜੀ? Society, ਅੱਛਾ ਜੀ, ਐਨ ਜੀ ਓ ਹੈ
ਇਸ ਦੇ ਵਿੱਚ ਹੈਗੇ ਨੇ ਜੀ ਆਪਣੇ ਡੀ ਐਚ ਓ ਸਾਹਿਬ ਲਖਬੀਰ ਸਿੰਘ, ਸਾਬਕਾ ਡੀ ਐਚ ਓ, ਜਿਨ੍ਹਾਂ ਨੇ ਸਿਆਸਤ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਲੈ ਕੇ ਆਏ ਸੀ ਤੇ ਇੱਥੇ
ਜੀ। ਠੀਕ ਹੈ। ਉਹ ਜਿਹੜਾ ਕਰਦੇ ਹਾਂ, ਹੁਣ ਵਿਚਾਰੇ ਰੋਂਦੇ ਫਿਰਦੇ, ਮੈਂ ਤਾਂ ਤਬਾਹ ਕਰਤਾ ਇਹਨਾਂ ਦਾ।
ਨਹੀਂ ਜੀ, ਨਹੀਂ ਹੁਣ ਤਬਾਹ ਕਰਨ ਨੂੰ ਉਹ ਆ ਗਏ ਨੇ ਜੀ। ਆਹ ਸਾ ਆ ਸਾਰੇ ਕੇਸ, ਕਿਉਂਕਿ ਉਹਨਾਂ ਕੋਲ ਬਹੁਤ ਸਾਰੇ ਮੁੱਦੇ ਹੈਗੇ ਨੇ ਵੀ ਕਿੱਥੇ ਕਿੱਥੇ ਧਾਂਦਲੀਆਂ ਹੋਈਆਂ, ਪਹਿਲਾਂ ਵੀ ਉਹ ਵੀਡੀਓ ਬਣਾ ਬਣਾ ਕੇ ਧਾਂਦਲੀਆਂ ਨੂੰ ਹੀ ਐਕਸਪੋਜ਼ ਕਰਦੇ ਹੁੰਦੇ ਸੀ।
ਅੱਛਾ, ਹੁਣ ਉਹ ਤਬਾਹ ਕਰਨਗੇ ਜੀ।
ਤੇ ਇਹ ਸਾਰਾ ਕਾਗਜ਼ ਪੱਤਰ ਇਕੱਠੇ ਕੀਤੇ ਹੋਏ ਨੇ ਡੀ ਐਚ ਓ ਲਖਬੀਰ ਸਿੰਘ ਤੇ ਹੋਰ ਐਕਟਿਵਿਸਟਾਂ ਦੇ, ਆਰਟੀਆਈ ਐਕਟਿਵਿਸਟ ਵੀ ਸਾਡੇ ਵਰਗੇ ਵੀ ਵਿੱਚ ਸ਼ਾਮਲ ਨੇ।
ਜੀ।
ਤੇ ਜਿਹੜੀ ਪੀ I L ਹੈ ਉਹਦੇ ਉੱਤੇ ਸਾਈਨ ਕੀਤੇ ਨੇ, ਵਕਾਲਤਨਾਮਾ ਸਾਈਨ ਕੀਤਾ ਜੀ ਜਸਟਿਸ ਜੌੜਾ ਸਿੰਘ ਨੇ।
ਹੂੰ ਹੂੰ ਅੱਛਾ, ਠੀਕ ਹੈ।
ਮਤਲਬ ਕਿ ਸਾਰੇ ਧਾਕੜ ਬੰਦੇ ਪਹੁੰਚੇ ਹੋਏ ਨੇ ਤੇ ਇਹਨੂੰ ਲੈ ਗਏ ਨੇ ਜੀ ਅਦਾਲਤ ਤੱਕ।
ਹੂੰ ਹੂੰ ਠੀਕ ਹੈ ਜੀ।
ਹੁਣ ਇੱਥੇ ਮੈਂ ਇੱਕ ਗੱਲ ਜੋੜਨਾ ਚਾਹਾਂਗਾ ਵੀ ਇਹ ਅਦਾਲਤ ਤੱਕ ਚਲਿਆ ਗਿਆ, ਹੁਣ ਇਸ ਦੇ ਮੰਤਰੀ ਕੌਣ ਕੌਣ ਨੇ?
ਹੂੰ ਹਾਂ, ਉਹ ਦੱਸੋ
ਮੁੱਖ ਮੰਤਰੀ ਸਾਹਿਬ ਆਪ, ਮਾਰਕਫੈਡ ਉਹਨਾਂ ਦੇ ਥੱਲੇ ਆਉਂਦਾ ਸਿੱਧਾ ਸਿੱਧਾ, ਠੀਕ ਹੈ ਜੀ।
ਆਪ। ਕੋਆਪਰੇਟਿਵ, ਹਾਂ।
ਤੇ ਦੂਜਾ ਵੂਮਨ ਐਂਡ ਚਾਈਲਡ ਵੈਲਫੇਅਰ ਮੰਤਰੀ ਆਪਣੇ ਮਲੋਟ ਵਾਲੇ ਬੀਬਾ ਜੀ, ਇਹਨਾਂ ਦੇ ਜੇ ਤੁਹਾਨੂੰ ਯਾਦ ਹੋਵੇ ਤਾਂ ਜਿਹੜੀਆਂ ਕਿਸਾਨਾਂ ਜਥੇਬੰਦੀਆਂ ਨਾਲ ਮੀਟਿੰਗ ਹੋਈ ਸੀ, ਜਿਸ ਦੇ ਵਿੱਚੋਂ ਅਚਾਨਕ ਕਹਿੰਦੇ ਭੜਕ ਕੇ ਬਾਹਰ ਚਲੇ ਗਏ।
ਹੂੰ ਬੀਬਾ ਜੀ। ਹੂੰ ਹੂੰ ਹੂੰ
ਉਹ ਮੀਟਿੰਗ ਤੋਂ ਬਾਹਰ ਨਿਕਲਦੇ ਹੀ ਮੁੱਖ ਮੰਤਰੀ ਬਾਹਰ ਚਲੇ ਗਏ ਵੀ ਜੋ ਕਰ ਲਓ ਜੋ ਕਰਨਾ, ਮੈਂ ਨਹੀਂ ਕੁਝ ਕਰਦਾ। ਉਹ ਮੀਟਿੰਗ ਦੇ ਵਿੱਚ ਰਾਜੇਵਾਲ ਜੀ ਦੇ ਇੱਕੋ ਹੀ ਸਵਾਲ ਦੇ ਉੱਤੇ ਭੜਕ ਗਏ ਸੀ, ਉਸ ਤੋਂ ਬਾਅਦ ਉਹਨਾਂ ਦਾ ਕੋਈ ਜਵਾਬ ਨਹੀਂ ਸੀ ਆਇਆ।
ਜੀ।
ਉਹ ਸੀਗਾ ਮਾਰਕਫੈਡ ਦੇ ਉੱਤੇ, ਮਾਰਕਫੈਡ ਦੇ ਚੇਅਰਮੈਨ ਦੇ ਉੱਤੇ ਤੇ ਕਈ ਅਫਸਰਾਂ ਦੇ ਉੱਤੇ ਵੀ।
ਹੂੰ
ਇਹ ਭੱਜ ਵੀ ਗਏ ਬਾਹਰ ਨੂੰ Punjab ਨੂੰ ਚੂਨਾ ਲਾ ਕੇ, ਉਹ ਆਊਟ ਆਫ ਇੰਡੀਆ ਚਲੇ ਗਏ ਨੇ ਮਾਰਕਫੈਡ ਦੇ ਕਈ ਅਧਿਕਾਰੀ।
ਜੀ ਹੂੰ ਹੂੰ ਕੌਣ ਅਧਿਕਾਰੀ? ਅੱਛਾ ਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਹ ਚੀਜ਼ਾਂ ਖੁੱਲਣ ਲੱਗ ਗਈਆਂ ਨੇ, ਤਾਂ ਕਈਆਂ ਨੇ ਉਹ ਰੁੱਖ ਕਰ ਲਿਆ ਬਾਹਰਲਾ।
ਹੂੰ ਔਰ ਰਿਟਾਇਰਮੈਂਟ ਲੈ ਕੇ ਭੱਜ ਗਏ
ਉਹ ਪਤਾ ਨਹੀਂ ਸਾਨੂੰ ਵੀ ਰਿਟਾਇਰਮੈਂਟ ਹੈ ਕਿ ਨਹੀਂ ਹੈ, ਇੰਨੀ ਜਾਣਕਾਰੀ ਸਾਡੇ ਕੋਲ ਨਹੀਂ ਹੈ, ਪਰ ਉਹਨਾਂ ਨੇ ਇਹੀ ਸਵਾਲ ਕੀਤਾ ਸੀਗਾ ਵੀ ਇਹ ਤਾਂ ਬਾਹਰ ਵੀ ਚਲੇ ਗਏ, ਤਾਂ ਬਾਹਰ ਜਾ ਕੇ ਬੈਠ ਗਏ ਨੇ।
ਜੀ।
ਤਾਂ ਇਸ ਗੱਲ ਦੇ ਉੱਤੇ ਭੜਕ ਗਏ ਸੀਗੇ, ਕਿਉਂਕਿ ਡਾਇਰੈਕਟਲੀ ਇਨਵੋਲਵਮੈਂਟ ਤੇ ਡਾਇਰੈਕਟ ਸਿਗਨੇਚਰ ਤੇ ਡਾਇਰੈਕਟ ਟੈਂਡਰਿੰਗ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਇਨਵੋਲਵਮੈਂਟ ਆਉਂਦੀ ਹੈ ਐਜ਼ ਅ ਮਿਨਿਸਟਰ, ਕਿਉਂਕਿ ਇਹ ਮਹਿਕਮਾ ਉਹਨਾਂ ਕੋਲ ਪੈਂਦਾ ਜੀ।
ਜੀ।
ਤੇ ਇਹ ਹੈ ਜੀ ਸਾਰਾ ਜਿਹੜਾ।
ਇਹ ਫਿਰ ਇਹਦਾ ਮਤਲਬ ਭਗਵੰਤ ਮਾਨ ਨੂੰ ਨੋਟਿਸ ਹੋਏਗਾ, ਕਚਹਿਰੀਆਂ 'ਚ ਤਰੀਕਾਂ ਪੈਣਗੀਆਂ।
ਬਿਲਕੁਲ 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 ਜੀ।
ਹੂੰ ਅੱਛਾ, ਇੱਕ ਚੀਜ਼ ਇਹਦਾ ਮਤਲਬ ਹੈ ਵੀ ਜਦੋਂ ਇਹ ਜਿਹੜੇ ਚੱਲਦਾ ਰਿਹਾ ਹੈ, ਆਪਾਂ ਸਿੱਧੀ ਗੱਲ ਕਰੀਏ ਕਿ ਵੇਰਕਾ ਨੂੰ ਇੱਥੋਂ ਹੀ ਕੜੀ ਸ਼ੁਰੂ ਹੁੰਦੀ ਹੈ ਕਮਜ਼ੋਰ ਕਰਨ ਦੀ।
ਹਾਂ, ਇੱਥੋਂ ਹੀ ਕੜੀ ਸ਼ੁਰੂ ਹੁੰਦੀ ਹੈ।
ਹੂੰ
ਅਮੂਲ ਨਹੀਂ ਤਾਂ ਇਹਨੇ ਪੈਰ ਕਿਵੇਂ ਪਸਾਰ ਸਕਦਾ ਸੀ?
ਹੂੰ
ਕੀ ਦੁੱਧ ਉਹ ਉੱਥੋਂ ਲੈ ਕੇ ਆਉਂਦੇ ਨੇ?
ਜੀ।
ਉਹੀ ਰੇਟ ਦੁੱਧ ਦਾ, ਸਮਾਂ ਤੇ ਮਹਿੰਗਾ ਹੈ ਥੋੜਾ ਜਿਹਾ, ਪਰ ਪੈਰ ਕਿਵੇਂ ਪਸਰਦੇ ਨੇ?
ਹੂੰ ਹੂੰ
ਜਦੋਂ ਕਰੋੜਾਂ ਰੁਪਏ ਦੀ ਤੁਸੀਂ ਮਸ਼ੀਨਰੀ ਨੂੰ ਖੜੀ ਨੂੰ ਜੰਗਾਲ ਲਗਾਈ ਜਾਂਦੇ ਹੋ, ਤੁਸੀਂ ਮੋਟਰਸਾਈਕਲ ਖੜੀ ਕਰ ਦਿਓ ਦੋ ਸਾਲ ਤੱਕ, ਤਾਂ ਉਹ ਬਾਅਦ ਚ ਤੁਹਾਨੂੰ ਉਹਦੇ ਉੱਤੇ ਪੈਸੇ ਲਗਾਉਣੇ ਪੈ ਜਾਂਦੇ ਨੇ। ਜਦੋਂ ਦੁਬਾਰਾ ਸਟਾਰਟ ਕਰਨੀ ਹੁੰਦੀ ਹੈ, ਤੁਸੀਂ ਗੱਡੀ ਕਰਾ ਦਿਓ, ਕਦੇ ਬੈਟਰੀ 'ਚ ਬਦਲੋਗੇ, ਕਦੇ ਕੁਛ ਕਰੋਗੇ, ਕਦੇ ਕੁਛ ਕਰੋਗੇ,
ਜੀ। ਅੱਧੀ ਤਾਂ ਜੰਗਾਲ ਹੀ ਖਾ ਜਾਂਦੀ, ਉਹ ਮਸ਼ੀਨਰੀ ਖੁਦ ਹੀ ਆਪਣੇ ਆਪ ਹੀ ਖਤਮ ਹੋ ਜਾਂਦੀ।
ਆਪਣੇ ਆਪ ਹੀ ਖਤਮ ਹੋ ਜਾਂਦੀ ਹੈ ਜੀ।
ਹੂੰ ਹੂੰ
ਕਿਉਂਕਿ ਉਹਦੇ ਵਿੱਚ ਪਹਿਲਾਂ ਜੇ ਮਟੀਰੀਅਲ ਬਣਿਆ ਹੁੰਦਾ, ਤੁਸੀਂ ਜਿੰਨੀ ਮਰਜ਼ੀ ਸਫਾਈ ਕਰ ਲਓ ਜਾਂ ਜੋ ਰੋਜ਼ ਆਇਲਿੰਗ ਕਰ ਲਓ, ਕਿਉਂਕਿ ਜਿਹੜੀ ਚੱਲਦੇ ਹੋਏ ਮਸ਼ੀਨਰੀ ਨੇ ਆਪਣੇ ਆਪ ਨੂੰ ਸਾਫ਼ ਕਰਨਾ, ਤੇ ਇੱਕ ਜਿਹੜੀ ਖੜੀ ਮਸ਼ੀਨਰੀ ਤੇ ਬਾਅਦ ਚ ਚਲਾਣੀ, ਤੇ ਹੁਣ ਫਿਰ ਮੋੜ ਕੇ ਲੈ ਕੇ ਆਣਗੇ ਠੇਕੇ ਜਿਹੜੇ ਹੈਗੇ ਨੇ ਇੱਧਰ ਨੂੰ, ਪਰ ਇਹ ਹੁਣ ਇਹਨਾਂ ਫਰਮਾਂ ਨੂੰ ਦਿੱਤੇ ਗਏ ਨੇ।
ਹੂੰ ਹੂੰ ਜੀ। ਹੂੰ
ਮਤਲਬ
ਇਹ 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 ਇੱਕ ਇਸ ਤੋਂ ਪਹਿਲਾਂ ਕੀ ਦੇਖੋ, ਤੁਸੀਂ ਤਾਂ ਅਦਾਲਤ 'ਚ ਗਏ ਹੋ, ਇਹ ਤਾਂ ਬਹੁਤ ਵੱਡਾ ਘਪਲਾ ਹੈ ਕਿ ਦੋ ਫਰਮਾਂ, ਚਾਰ ਫਰਮਾਂ, ਦੋ ਐਡਰੈਸ, ਇਹਦਾ ਬਾਅਦ ਮਾਲਕ ਹੀ ਇਹਨਾਂ ਦੇ ਦੋਨਾਂ ਦੇ ਸੀ।
ਇਹ ਫਰਮਾਂ ਵੀ ਉਹ ਨੇ ਜਿਹੜੀਆਂ ਕਈ ਜਗ੍ਹਾ ਦੇ ਉੱਤੇ ਬਲੈਕ ਲਿਸਟਡ ਨੇ।
ਹਾਂ,
ਚੰਡੀਗੜ੍ਹ 'ਚ ਬਲੈਕ ਲਿਸਟਡ ਨੇ ਇਹਨਾਂ ਦੇ ਵਿੱਚੋਂ ਫਰਮਾਂ ਕਈ, ਚੰਡੀਗੜ੍ਹ ਸਰਕਾਰ ਨੇ ਬਲੈਕ ਲਿਸਟ ਕੀਤੀਆਂ ਹੋਈਆਂ ਨੇ।
ਬੜੀ ਹੈਰਾਨੀ ਦੀ ਗੱਲ ਹੈ ਤਾਂ।
ਬਿਲਕੁਲ ਜੀ, ਪਰ ਪ੍ਰਾਈਵੇਟ ਫਰਮਾਂ ਨੂੰ ਦੇਣਾ ਹੁੰਦਾ, ਬਾਅਦ ਚ ਭਾਵੇਂ ਮਜ਼ਾਕ ਟੈਂਟਾਂ ਦੇ ਉੱਤੇ ਕਰ ਲੈਣ ਜਾਂ ਜਿਹਦੇ ਉੱਤੇ ਮਰਜ਼ੀ ਕਰ ਲੈਣ, ਚੁਟਕਲੇ ਸੁਣਾਉਣ ਨੂੰ ਸਾਨੂੰ ਵੀ ਬੜੇ ਆਉਂਦੇ ਨੇ।
ਹੂੰ ਆ ਨਹੀਂ, ਕੱਲ ਹੁਣ ਕਹਿੰਦੇ ਵੰਡਿਆ ਆਪਣਾ ਮੁਆਵਜ਼ਾ ਵੰਡਿਆ, ਟੈਂਟ ਉਹੀ ਆਪਣਾ ਕਾਲਚਰਾਣੀ ਵਾਲਾ, ਉਹੀ ਦਿੱਲੀ ਵਾਲਾ ਟੈਂਟ।
ਦੇਖੋ ਜੀ, ਉਹ ਉਹ ਮੁਆਵਜ਼ੇ ਲਈ ਤਾਂ ਕੱਲ ਇੱਕ ਬੰਦੇ ਨਾਲ ਗੱਲ ਗੱਲ ਹੋ ਰਹੀ ਸੀ, ਪਤਾ ਨਹੀਂ ਉਹਨੇ ਵੀ ਚੁਟਕਲਾ ਹੀ ਮਾਰਿਆ ਵਾ ਕਿ ਕੀ ਕੀਤਾ।
ਕਿੰਨਾ ਦੇਖੋ ਹੁਣ ਗੱਲ। ਹੂੰ
ਮੈਂ ਕਿਹਾ ਯਾਰ ਹੜ੍ਹ ਦੇ ਪੀੜਤਾਂ ਨੂੰ ਹੁਣ ਦੇਣ ਲੱਗੇ ਨੇ। ਕਹਿੰਦਾ ਨਹੀਂ, ਹੜ੍ਹ ਪੀੜਤਾਂ ਨੂੰ ਜਿਹੜਾ ਕੁਝ ਦੇਣਾ ਸੀਗਾ ਮੁਆਵਜ਼ਾ ਵਗੈਰਾ ਉਹ ਤਾਂ ਪਹਿਲਾਂ ਹੀ ਆ ਗਿਆ ਸੀ, ਬਸ ਭਗਵੰਤ ਮਾਨ ਜੀ ਦੀ ਫੋਟੋ ਵਾਲਾ ਲਿਫਾਫਾ ਨਹੀਂ ਸੀ ਬਣਿਆ, ਉਹ ਬਣਨ 'ਚ ਲੇਟ ਹੋ ਗਿਆ ਸੀ।
ਜੀ ਹੂੰ ਹੂੰ
ਕਿਉਂਕਿ ਕੱਲ੍ਹ ਜਿਹੜੇ ਮੁਆਵਜ਼ੇ ਤੇ ਵੰਡੇ ਗਏ ਨੇ ਉਹਦੇ ਉੱਤੇ ਵੀ ਮਾਨ ਸਾਹਿਬ ਦੀ ਫੋਟੋ ਹੀ ਹੈ ਜੀ, ਏਦਾਂ ਕਰਕੇ।
ਇਹ ਇਹ ਤਾਂ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੇ ਟੱਟੀਆਂ ਦੇ ਦਰਵਾਜ਼ਿਆਂ ਤੇ ਲਾਤੀਆਂ, ਇਹ ਤੇ ਵੀ ਆਪਦੀਆਂ ਫੋਟੋਆਂ ਲਾਤੀਆਂ, ਸਾਈਕਲਾਂ ਦੇ ਅੱਗੇ ਵੀ ਲਾਤੀਆਂ।
ਕਹਿੰਦੇ ਤਾਂ ਬਹੁਤ ਕੁਝ ਹੁੰਦੇ ਸੀਗੇ ਜੀ। ਦੇਖੋ ਜੀ, ਕਹਿੰਦੇ ਤਾਂ ਬਹੁਤ ਕੁਝ ਹੁੰਦੇ ਸੀ, ਪਰ ਆਹ ਅਸਲੀਅਤਾਂ ਨੇ ਜਿਹੜੀਆਂ ਹੋ ਰਹੀਆਂ ਨੇ ਆਪਣੇ Punjab ਦੇ ਭਵਿੱਖ ਦੇ ਨਾਲ, ਛੋਟੇ ਬੱਚਿਆਂ ਨਾਲ, ਜੰਮਦੇ ਬੱਚਿਆਂ ਨਾਲ।
ਹੂੰ
ਜੇ ਉਹਨਾਂ ਨੂੰ ਪੌਸ਼ਟਿਕਤਾ ਨਹੀਂ ਮਿਲੂਗੀ, ਆਪਾਂ ਕਿਹੋ ਜਿਹਾ ਯੂਥ ਭਾਲਾਂਗੇ ਅਗਲੇ ਦਸ ਸਾਲਾਂ ਨੂੰ?
ਇਹ ਨਾਲੇ ਕਹਿੰਦੇ ਆਪਣਾ ਖੇਡੇਗਾ Punjab.
ਉਹ ਤਾਂ ਕੀ ਖੇਡੇਗਾ ਜੀ ਹੁਣ, ਉਸ ਤੋਂ ਬਾਅਦ ਚ ਕੀ ਖੇਡਣ ਜੋਗਾ ਰਹਿ ਜਾਏਗਾ?
ਹੂੰ
ਜਦੋਂ ਤੁਸੀਂ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ, ਜਿਹੜਾ ਨੀਂਹ ਹੈ, ਤੁਸੀਂ ਉਸੇ ਟਾਈਮ ਦੇ ਉੱਤੇ ਗਰਭਵਤੀ ਮਹਿਲਾ ਤੋਂ ਲੈ ਕੇ ਜਿਹੜਾ ਕੰਮ ਹੈ ਉਹੀ ਤੁਸੀਂ ਜਦੋਂ ਗੰਧਲਾ ਕਰਕੇ ਉਸ ਨੂੰ ਨਹੀਂ ਦੇ ਰਹੇ, ਤਾਂ ਇਹ ਸ਼ੁਰੂ ਕਿਉਂ ਕੀਤਾ ਗਿਆ ਸੀ ਵੀ ਅੱਛੀ ਚੀਜ਼ ਪਹੁੰਚੇ, ਨਹੀਂ ਤਾਂ ਬਾਕੀ ਹਰ ਕੋਈ ਆ।
ਹੂੰ ਹੂੰ ਜੀ। ਹਾਂ, ਇੱਕ ਵੈਸੇ ਪਿੱਛੇ ਜੇ ਇਹ ਵੀ ਸੀਗਾ ਜਦੋਂ ਇਹਨਾਂ ਨੇ ਕਿਹਾ ਸੀਗਾ ਵੀ ਘਰ ਘਰ ਆਟਾ ਰਾਸ਼ਨ ਵੀ ਪਹੁੰਚਾਵਾਂਗੇ, ਉਹਨਾਂ ਦਾ ਕਹਿੰਦੇ ਆਟੇ ਦਾ ਕਾਸਟ ਨਹੀਂ ਸੀ ਜਿੰਨਾ ਉਹੀ ਥੈਲਾ ਵੀ ਭਗਵੰਤ ਮਾਨ ਵਾਲਾ ਸੀਗਾ ਜਿਹਦੇ ਚ ਆਟਾ ਪਾ ਕੇ ਦੇਣਾ ਸੀ, ਹੋਰ ਦੇਣਾ ਸੀ, ਤੇ ਘਰੇ ਜਿਨ੍ਹਾਂ ਨੂੰ ਪਹੁੰਚਾਉਣਾ ਸੀ ਉਹ ਦਾੜੀ ਨਾਲ ਮੁੱਛਾਂ ਵੱਧ ਗਈਆਂ, ਕਹਿੰਦੇ ਉਹ ਵੀ ਫਰਮਾਂ ਦਿੱਲੀ ਦੀਆਂ ਸੀ, ਆਟਾ ਪੀਹਣ ਵਾਲੀ ਦੀਆਂ ਤੇ ਵੰਡਣ।
ਹਾਂ, ਉਹਦੇ ਵਿੱਚ ਫਰਮਾਂ ਤਾਂ ਦਿੱਲੀ ਦੀਆਂ ਸੀਗੀਆਂ, ਪਰ ਜਿਹੜੇ ਮੁੰਡੇ ਰਿਕਰੂਟ ਕੀਤੇ ਸੀ ਉਹ ਤਾਂ ਵਿਚਾਰੇ ਰੋਂਦੇ ਫਿਰਦੇ ਨੇ।
ਹਾਂ
ਉਹਨਾਂ ਦਾ ਚਾਰ ਸਾਲ ਦਾ ਕੰਟਰੈਕਟ ਕੀਤਾ ਸੀ ਉਹਨਾਂ ਦੇ ਨਾਲ, ਹੁਣ ਉਹਨਾਂ ਦਾ ਕੰਟਰੈਕਟ ਕੰਟਰੈਕਟ ਕਿਤੇ ਗਿਆ, ਕਿਉਂਕਿ ਫਰਮ ਹੀ ਨਹੀਂ ਲੱਭ ਲਈ ਉਹਨਾਂ ਨੂੰ ਵਿਚਾਰਿਆਂ ਨੂੰ।
ਹੂੰ
ਉਹ ਤਾਂ ਗਲ ਦੇ ਵਿੱਚ ਉਹ I card ਪਾ ਕੇ ਤੁਰੇ ਫਿਰਦੇ ਨੇ ਜਿਹੜੇ ਘਰ ਘਰ ਪਹੁੰਚਾਉਣਾ ਸੀਗਾ।
ਜੀ।
ਤਾੜੀਆਂ ਉਦੋਂ ਵੀ ਵਜਾਈਆਂ ਸੀਗੀਆਂ। ਗੱਲ ਇੱਦਾਂ ਹੁੰਦੀ ਹੈ ਨਾ ਜੀ, ਜਿਵੇਂ ਕੇਂਦਰ ਸਰਕਾਰ ਦੇ ਵਿੱਚ ਆਪਾਂ ਮੋਦੀ ਸਾਹਿਬ ਨੂੰ ਲਾ ਲਈਏ ਜਾਂ ਇੱਥੇ ਆਮ ਆਦਮੀ ਪਾਰਟੀ ਦੇ ਲਾ ਲਈਏ, ਇਹਨਾਂ ਕੋਲ ਇੱਕ ਸੈੱਟ ਆਫ ਪੀਪਲ ਹੁੰਦੇ ਨੇ।
ਹੂੰ ਜੀ, ਠੀਕ ਹੈ ਜੀ।
ਉਹ ਚਾਹੇ ਸੱਜੇ ਪਾਸੇ ਨੂੰ ਹੋਣ, ਜਿਵੇਂ ਕੱਲ੍ਹ ਤੱਕ ਆਪਾਂ ਜੇ ਕੇਂਦਰ ਸਰਕਾਰ ਦੀ ਗੱਲ ਕਰੀਏ, ਕੱਲ੍ਹ ਤੱਕ ਇਹੀ Taliban good, Taliban bad, Taliban ਕੁਛ ਨਹੀਂ ਹੋਤਾ, ਉਸ ਦੇ ਉੱਤੇ ਤਾਲੀਆਂ ਮਾਰਦੇ ਸੀਗੇ। ਕੱਲ੍ਹ ਤਾਲਿਬਾਨ ਨੇ ਆ ਕੇ ਆਪਣੇ ਜਦੋਂ ਹੋਈ ਹੈ, ਉਹਦੇ ਮੰਤਰੀ ਨੇ ਆ ਕੇ ਐਡੀ ਕਿ ਜ਼ਿਆਦਾ ਚੀਜ਼ ਕੀਤੀ ਜਿਹਨੂੰ ਐਕਸੈਪਟ ਵੀ ਕਰ ਲਿਆ ਭਾਜਪਾ ਨੇ।
ਜੀ।
ਉਹ ਇਹ ਹੋਇਆ ਵੀ ਉਹਨਾਂ ਨੇ ਫੀਮੇਲ ਪੱਤਰਕਾਰਾਂ ਬਾਹਰ ਕੱਢ ਦਿੱਤੀਆਂ ਵੀ ਜਨਾਨਾ ਪੱਤਰਕਾਰ ਹੀ ਕੋਈ ਨਹੀਂ ਬੈਠੂਗੀ ਮੇਰੀ ਪ੍ਰੈਸ ਕਾਨਫਰੰਸ ਦੇ ਵਿੱਚ, ਤੇ ਆਪਣੀ ਸਰਕਾਰ ਮੰਨ ਵੀ ਗਈ।
ਪ੍ਰੈਸ ਕਾਨਫਰੰਸ। ਹੂੰ
ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਵੀ ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਫਿਰ ਪ੍ਰੈਸ ਕਾਨਫਰੰਸ ਹੀ ਨਹੀਂ ਹੁੰਦੀ।
ਹੂੰ
ਇਹ ਨਾ ਕਹਿ ਕੇ ਆਹੀ ਭਾਜਪਾ ਸਰਕਾਰ ਇਹ ਮੰਨ ਵੀ ਗਈ। ਕੀ ਗੱਲ ਮਨੁਸਮ੍ਰਿਤੀ ਨਾਲ ਮਿਲਦਾ ਜੁਲਦੀ ਗੱਲ ਸੀਗੀ ਤਾਂ ਕਰਕੇ ਮੰਨ ਗਈ।
ਬੜੀ
ਉਹ ਆਪਾਂ ਦੇਵੀ ਦੇਵਤੇ ਮੰਨਦੇ ਫਿਰਦੇ ਹਾਂ, ਤਾਂ ਉਸੇ ਤਰੀਕੇ ਹੁਣ ਉਸ ਦੇ ਉੱਤੇ ਤਾਲੀਆਂ ਮਾਰੀ ਜਾਂਦੇ ਨੇ ਉਹ ਭਾਜਪਾ ਦੇ ਜਿਹੜੇ ਸੈਟ ਆਫ ਪੀਪਲ ਨੇ, ਉਸ ਗੁੱਡ ਜੌਬ ਲਿਖਣ ਵਾਲੇ, ਉਵੇਂ ਗੁੱਡ ਜੌਬ ਲਿਖਣ ਵਾਲੇ ਇੱਕ ਸੈਟ ਆਫ ਪੀਪਲ ਨੇ, ਜਿੰਨੇ ਜਿਹੜੇ ਹੈ ਨਹੀਂ ਉਵੇਂ ਦਾ ਇੱਕ I T cell ਉਹਨਾਂ ਨੇ ਬਣਾਇਆ ਹੋਇਆ ਵਾ।
ਹੂੰ ਹੂੰ ਜੀ ਹੂੰ ਜੀ ਜੀ
ਇਹਨਾਂ ਵਾਲਾ ਤਾਂ ਆਪਣਾ ਚੱਲ ਹੀ ਰਿਹਾ ਵਾ Punjab ਦੇ ਖਰਚਿਆਂ ਦੇ ਉੱਤੇ, ਜਿਹੜਾ ਪਹਿਲਾਂ ਨੇ ਹਜ਼ਾਰ ਕੁ ਬੰਦਾ ਲਿਆ ਕੇ ਬਿਠਾਇਆ ਹੋਇਆ ਸੀਗਾ ਉਹਦੇ ਉੱਤੇ, ਠੇਕੇ ਦੇ ਉੱਤੇ ਠੇਕੇ।
ਜੀ। ਇੱਕ ਮੈਂ ਤੁਹਾਨੂੰ ਖਾਸ ਸਵਾਲ ਕਰਨਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਦੋ ਤਿੰਨ ਦਿਨ ਪਹਿਲਾਂ ਆਉਂਦੇ ਨੇ ਉੱਥੇ ਰਾਮਪੁਰੇ, ਪੱਤਰਕਾਰ ਰਤਨਦੀਪ ਬਾਰੇ ਬੋਲਦੇ ਨੇ, ਜਾਂਦੇ ਜਾਂਦੇ ਉਹ ਕਹਿੰਦੇ ਵੀ ਉਤਲੇ ਨੂੰ ਤਾਂ ਮੈਂ ਸੰਭਾਲ ਲੂੰਗਾ ਤੇ ਪਬਲਿਕ ਨੂੰ ਕਹਿੰਦੇ ਵੀ ਹੇਠਲੇ ਨੂੰ ਤੁਸੀਂ ਸੰਭਾਲ ਲਓ।
ਜੀ ਜੀ ਜੀ
ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ, ਕੀ ਇਸ਼ਾਰਾ ਕਰਕੇ ਗਏ ਆ ਉਹ ਵੀ ਜੇ ਕੱਲ੍ਹ ਨੂੰ?
ਦੇਖੋ ਜੀ, ਬੜੀ ਬੜੀ ਮੰਦਭਾਗੀ ਗੱਲ ਆ ਵੀ ਇਸ ਪੱਧਰ ਤੱਕ ਉਤਰਨਾ ਪੈਂਦਾ ਬੰਦੇ ਨੂੰ, ਵੀ ਪੱਤਰਕਾਰ ਦਾ ਨਾਮ ਲੈ ਕੇ।
ਹੂੰ
ਇੱਕ ਗੱਲੋਂ ਤਾਂ ਪੱਤਰਕਾਰ ਦੀ ਉਹ ਚੜ੍ਹਾਈ ਕਰਕੇ ਚਲੇ ਗਏ ਵੀ ਇਹ ਬਹੁਤ ਵਧੀਆ ਹੈ, ਪਰ ਜਿਹੜੀ ਆਹ ਸ਼ਬਦਾਵਲੀ ਹੈ ਵੀ ਇਹਨੂੰ ਤੁਸੀਂ ਸੰਭਾਲ ਲਓ, ਹੁਣ ਇਹਨੂੰ ਕੋਈ ਬੰਦਾ ਕਿਸੇ ਹਿਸਾਬ ਨਾਲ ਵੀ ਆਪਣੇ ਦਿਮਾਗ ਨਾਲ ਲੈ ਸਕਦਾ।
ਜੀ ਜੀ
ਇਹ ਤਾਂ ਕਈ ਨੰਬਰ ਬਣਾਉਣ ਨੂੰ ਹੀ ਆਪਣੇ ਦਿਮਾਗ ਵੱਲ ਨੂੰ ਲੈ ਸਕਦੇ ਨੇ।
ਹੂੰ ਹੂੰ
ਉਹਦੇ ਜ਼ਿੰਮੇਵਾਰੀ ਕੀ ਭਗਵੰਤ ਮਾਨ ਜੀ ਲੈਂਦੇ ਨੇ?
ਹੂੰ
ਜੇ ਕੱਲ੍ਹ ਨੂੰ ਕੋਈ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ ਤਾਂ ਮੈਂ ਤਾਂ ਸਿੱਧਾ ਜ਼ਿੰਮੇਵਾਰ ਇਸ ਦੇ ਉੱਤੇ ਮੁੱਖ ਮੰਤਰੀ ਨੂੰ ਕਹੂੰਗਾ ਤੇ ਮੁੱਖ ਮੰਤਰੀ ਦੇ ਬਿਆਨ ਨੂੰ ਕਹੂੰਗਾ, ਕਿਉਂਕਿ ਇਹ ਬਿਆਨ ਇੱਕ ਮੁੱਖ ਮੰਤਰੀ ਦੀ ਕੁਰਸੀ ਦਾ ਤਾਂ ਤੁਸੀਂ ਧਿਆਨ ਰੱਖੋ।
ਜੀ ਹੂੰ ਇੰਸਟੀਗੇਟ ਵੀ ਕਰਦਾ ਲੋਕਾਂ ਨੂੰ ਕੱਲ੍ਹ ਨੂੰ ਰਤਨਦੀਪ, ਹਾਂ ਵੀ ਕੱਲ੍ਹ ਨੂੰ ਅਗਲਾ ਆਖੇ ਜੀ ਮੁੱਖ ਮੰਤਰੀ ਨੇ ਕਹਤਾ ਵੀ ਇਹਨਾਂ ਨੂੰ ਸਾਂਭ ਲਓ, ਇਹਦਾ ਸਾਂਭ ਲਓ ਤਾਂ ਬੜਾ ਕੁਝ ਹੁੰਦਾ, ਪੱਗ ਲਾ ਦਿਓ, ਗਲ ਪੈ ਜਾਓ, ਠੀਕ ਹੈ, ਫਿਰ ਡਲੇ ਮਾਰੋ, ਕੁਝ ਵੀ ਕਰੋ।
ਇਨਸਟੀਗੇਟ ਕੀਤਾ, ਮੈਂ ਉਹੀ ਤਾਂ ਕਹਿ ਰਿਹਾ। ਹੁਣ ਹੁਣ ਇਹ ਸੰਭਾਲ ਲਓ ਵਾਲਾ
ਇਹ ਵੀ ਤਾਂ ਕਹਿੰਦੇ ਡਲਾ ਡਲਾ ਕਿੱਧਰ ਸੇ ਚਲਾ।
ਸੋਚ ਹੈ ਜੀ।
ਹੂੰ
ਇੱਕ ਦੂਜਾ ਵੀ ਹੁੰਦਾ ਵੀ ਤੁਸੀਂ ਪੱਤਰਕਾਰ ਦੇ ਸਾਹਮਣੇ ਬੈਠ ਕੇ ਬਈ ਉਹਦੇ ਜੋ ਕੁਝ ਉਹ ਕਹਿ ਰਿਹਾ ਉਹਦੇ ਜਵਾਬ ਤਿਆਰ ਕਰ ਲਓ, ਤੇ ਸੋਚਣ ਵਾਲੇ ਦੀ ਸੋਚ ਦੇ ਉੱਤੇ ਹੈ ਵੀ ਕੀ ਕਹਿ ਗਿਆ, ਇੰਟਰਪ੍ਰੈਟ ਕਿਵੇਂ ਕਰਦਾ, ਤੇ ਨੰਬਰ ਬਣਾਉਣ ਵਾਲਾ ਵੀ ਮੈਂ ਕਰਦਾ ਤੇ ਮੇਰੇ ਨੰਬਰ ਬਣ ਜਾਣਗੇ।
ਹਾਂ, ਸੋਚ ਆ ਨਾ ਵੀ ਕੀ ਕਹਿ ਗਿਆ, ਇੰਟਰਪ੍ਰੈਟ ਕਿਵੇਂ ਕਰਦਾ ਉਹਦੇ। ਹੂੰ
ਅੱਜ ਕੱਲ੍ਹ ਤਾਂ ਨੰਬਰ ਬਣਾਉਣ ਲਈ ਬਹੁਤ ਕੁਝ ਹੋਈ ਜਾਂਦਾ ਵੀ ਇੱਕ ਬੰਦੇ ਨੂੰ ਖੜਾ ਕਰ ਦਿੰਦੇ ਨੇ ਤੂੰ ਰੀਲ ਬਣਾ।
ਬਹੁਤ ਹੋਈ ਜਾਂਦਾ, ਬਹੁਤ ਕੁਝ ਹੋਈ ਜਾਂਦਾ। ਹੂੰ ਅੱਜ ਇਹ ਵੀ ਨਵਾਂ ਟ੍ਰੈਂਡ ਚੱਲ ਗਿਆ ਨਾ ਹੁਣ ਤਾਂ।
ਹਾਂ, ਇਹ ਵੀ ਨਵਾਂ ਟ੍ਰੈਂਡ ਚੱਲਿਆ ਵੀ ਮੈਂ ਇਦਾਂ ਕਰਦਾ ਤੂੰ ਰੀਲ ਬਣਾ।
ਹੂੰ
ਇਹ ਬਿਲਕੁਲ ਬਹੁਤ ਮੰਦਭਾਗੀ ਗੱਲ ਸੀਗੀ ਜਿਹੜੀ ਮਤਲਬ ਕਿ ਜਾਂ ਤਾਂ ਤੁਸੀਂ ਨਾਮ ਨਾ ਲਓ, ਤੁਸੀਂ ਵੈਸੇ ਉਹ ਗੱਲ ਕਰ ਦਿਓ, ਇੱਕ ਜਨਰਲ ਗੱਲ ਕਰ ਦਿਓ, ਪਰ ਇੱਕ ਨਾਮ ਲੈ ਕੇ ਗੱਲ ਕਰਨਾ ਇਹ ਬਹੁਤ ਇੱਕ ਡੇਂਜਰਸ ਟ੍ਰੈਂਡ ਚਲਾ ਕੇ ਗਏ ਨੇ, ਜਿਸ ਦਾ ਮੈਂ ਬਹੁਤ ਕਿਹੜੇ ਅੱਖਰਾਂ ਦੇ ਵਿੱਚ ਨਿਖੇਧੀ ਕਰਦਾ ਜੀ ਇਸ ਦੀ।
ਅੱਛਾ, ਇਹ ਗੱਲਾਂ ਤਾਂ ਹਰਮਲਬ ਜੀ ਹੋ ਗਈਆਂ। ਪਿੱਛੇ ਜੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਵੀ ਜਿਹੜੇ ਆ ਖੁਰਾਕ ਦੀ ਗੱਲ ਕੀਤੀ, ਬੱਚੇ ਬਿਮਾਰ ਹੋ ਗਏ, ਇਹਦਾ ਮਤਲਬ ਵੀ ਉੱਥੇ ਵੀ ਫੂਡ ਦੀ ਜਿਹੜੀ ਸਪਲਾਈ ਆ
ਜੀ ਜੀ
ਉਹ ਵੀ ਡਾਊਟਫੁਲ ਆ।
ਹਾਂਜੀ, ਪਰ ਉਹ ਆਈ ਸੀ ਡੀ ਐਸ ਦੇ ਅੰਡਰ ਨਹੀਂ ਆਉਂਦੀ ਜੀ, ਉਹ ਇੱਕ ਅਲੱਗ ਮਾਮਲਾ ਨਿਕਲ ਆਉਂਦਾ ਵਾ।
ਠੀਕ ਹੈ। ਹੂੰ
ਉਸ ਦੀ ਵੀ ਤਿਆਰੀ ਹੋ ਚੁੱਕੀ ਹੈ, ਪਾਵਾ ਹੀ ਤਿਆਰੀ ਕਰ ਰਿਹਾ ਉਸ ਦੀ, ਉਹ ਵੀ ਅਦਾਲਤ ਤੱਕ ਜਾਏਗਾ, ਕਿਉਂਕਿ ਉਹ ਤਾਂ ਇੱਕ ਮਤਲਬ ਕਿ ਕਿਸ ਤਰ੍ਹਾਂ ਖਿਲਵਾੜ ਕੀਤਾ ਹੈ ਇਸ ਸਰਕਾਰ ਨੇ ਤੇ ਇਸ ਦੇ ਮੰਤਰੀਆਂ ਨੇ।
ਜੀ ਠੀਕ ਹੈ
ਉਹਦੇ ਵਿੱਚ ਬਹੁਤ ਸਾਰੇ ਵਿਭਾਗ ਆ ਜਾਂਦੇ ਨੇ ਜੀ ਵਿੱਚ, ਸਿੱਖਿਆ ਵਿਭਾਗ ਵਿੱਚ ਆ ਜਾਂਦਾ, ਉਹਦੇ ਵਿੱਚ ਹੈਲਥ ਮਿਨਿਸਟਰੀ ਆ ਜਾਂਦੀ ਹੈ, ਵੂਮਨ ਐਂਡ ਚਾਈਲਡ ਵੈਲਫੇਅਰ ਵੀ ਵਿੱਚ ਆ ਜਾਂਦਾ, ਕਿਉਂਕਿ ਮਾਮਲਾ ਬੱਚਿਆਂ ਦਾ, ਬੱਚਿਆਂ ਦੀ ਸਿਹਤ ਦਾ ਸੀ।
ਜੀ ਜੀ।
ਤੁਹਾਨੂੰ ਯਾਦ ਹੋਵੇਗਾ ਜੀ ਕੁਝ ਸਾਲ ਪਹਿਲਾਂ ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਰੋਟੀ ਖਾ ਕੇ ਤੇ ਰੋਟੀ ਦੀ ਪੋਇਜ਼ਨਿੰਗ ਦੇ ਨਾਲ, ਫੂਡ ਪੋਇਜ਼ਨਿੰਗ ਦੇ ਨਾਲ ਚੁਹੱਤਰ ਬੱਚੇ ਬਿਮਾਰ ਹੋ ਗਏ ਸੀ।
ਹੂੰ ਬਿਲਕੁਲ ਹੋਇਆ, ਹਸਪੀਟਲਾਈਜ਼ ਹੋਏ ਸੀ
ਫਟਾਫਟ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਵੋਮਿਟਿੰਗ ਕਰ ਰਹੇ ਸੀ ਤੇ ਬਹੁਤ ਬੁਰੇ ਹਾਲਾਤ, ਤੇ ਫਟਾਫਟ ਉੱਥੇ ਤਿਆਰੀਆਂ ਕੀਤੀਆਂ। ਤੇ ਆਪਣੇ ਮੰਤਰੀ ਸਾਹਿਬ ਹਰਜੋਤ ਬੈਂਸ ਜੀ, ਜਿਵੇਂ ਉਹਨਾਂ ਦੀ ਆਦਤ ਹੈ ਛਾਲ ਮਾਰ ਕੇ ਫੇਸਬੁੱਕ ਦੇ ਉੱਤੇ ਆਉਣਾ ਤੇ ਸੋਸ਼ਲ ਮੀਡੀਆ ਤੇ ਆਉਣਾ, ਮੈਂ ਐਂ ਕਰਤਾ, ਮੈਂ ਉਹ ਕਰਤਾ।
ਜੀ।
ਹਸਪਤਾਲ ਵੀ ਉਹ ਪਹੁੰਚੇ ਤਾਂ ਉਹਨਾਂ ਦਾ ਕਹਿਣਾ ਸੀਗਾ ਵੀ ਜੀ ਮੈਂ ਤਾਂ ਲਾਇਸੈਂਸ ਕੈਂਸਲ ਕਰ ਦਿੱਤਾ ਤੇ ਫਲਾਨਾ ਕਰ ਦਿੱਤਾ।
ਹੂੰ।
ਤੇ ਬਲੀ ਦਾ ਬੱਕਰਾ ਕਿਹਨੂੰ ਕਿਹਨੂੰ ਕਿਸ ਨੂੰ ਬਣਾਇਆ? ਬਲੀ ਦਾ ਬੱਕਰਾ ਬਣਾਇਆ ਗਿਆ ਪ੍ਰਿੰਸੀਪਲ ਤੇ ਵਾਰਡਨ।
ਉਹਨਾਂ ਦਾ ਕੀ ਕਸੂਰ ਸੀ?
ਹੁਣ ਇਹ ਤਾਂ ਉਹ ਦੱਸਣ।
ਹਾਂ
ਤੇ ਠੇਕਾ ਕੈਂਸਲ ਕਰ ਦਿੱਤਾ ਜੀ ਅਸੀਂ, ਫਰਮ ਦਾ ਕੈਂਸਲ ਕਰ ਦਿੱਤਾ, ਕੈਂਸਲ ਕਰ ਦਿੱਤਾ।
ਜੀ,
ਉਹ ਫਰਮ ਕੋਲ, ਹੁਣ ਮੈਂ ਦੱਸਣਾ ਚਾਹਾਂਗਾ ਪੰਜਾਬੀਆਂ ਨੂੰ, ਉਹ ਫਰਮ ਕੋਲ ਪੰਜ ਜਗ੍ਹਾ ਦਾ ਠੇਕਾ ਸੀ, ਪੰਜ ਮੈਰੀਟੋਰੀਅਸ ਸਕੂਲਾਂ ਦਾ।
ਉੱਥੇ ਨਹੀਂ ਕੀਤਾ।
ਇੱਕ ਦਾ ਸੰਗਰੂਰ ਦਾ ਖਤਮ ਕਰ ਦਿੱਤਾ, ਬਾਕੀ ਜਗ੍ਹਾ ਤੇ ਉਹੀ ਫਰਮ ਚੱਲਦੀ ਰਹੀ।
ਹੂੰ
ਮੁਕਤਸਰ ਦੀ ਫਰਮ ਹੈ,
ਜੀ,
ਉਹੀ ਫਰਮ ਚੱਲਦੀ ਰਹੀ। ਤੇ ਠੇਕਾ ਕੈਂਸਲ ਕਰਕੇ ਕੀ ਕੀਤਾ, ਜਿਹੜੀ ਸਭ ਤੋਂ ਮਜ਼ੇਦਾਰ ਗੱਲ ਹੈ, ਠੇਕਾ ਕੈਂਸਲ ਹੋ ਗਿਆ, ਬਿਨਾਂ ਟੈਂਡਰ ਤੋਂ, ਬਿਨਾਂ ਕਿਸੇ ਚੀਜ਼ ਤੋਂ ਲਹਿਰੇ ਗਾਗੇ ਦੀ ਇੱਕ ਫਰਮ ਨੂੰ ਖੜਾ ਕਰ ਦਿੱਤਾ ਗਿਆ ਤੇ ਉਹਨੂੰ ਕਹਿ ਦਿੱਤਾ ਚੱਲ ਭਾਈ ਤੂੰ ਰੋਟੀ ਦੇ,
ਹੂੰ ਹੂੰ
ਉਹ ਵੀ ਦੁੱਗਣੇ ਰੇਟ ਦੇ ਉੱਤੇ,
ਇਹ ਤਾਂ
ਉਹ ਵੀ ਦੁੱਗਣੇ ਰੇਟ ਤੇ। ਪੌਣੇ ਪੰਜ ਕਰੋੜ ਦਾ ਉਹਨੇ ਕੰਮ ਕੀਤਾ ਸਾਲ ਡੇਢ ਸਾਲ, ਜਿਹੜੇ ਵੀ ਪੰਦਰਾਂ ਸੋਲਾਂ ਮਹੀਨੇ ਉਹਨਾਂ ਨੇ ਕੀਤਾ, ਪੌਣੇ ਪੰਜ ਕਰੋੜ ਦਾ ਉਹਨਾਂ ਨੇ ਕੰਮ ਕੀਤਾ।
ਜੀ,
ਤੇ ਸਭ ਤੋਂ ਮਜ਼ੇਦਾਰ ਗੱਲ, ਜਿੱਦਣ ਠੇਕਾ ਖਤਮ ਹੋਇਆ ਉਸ ਤੋਂ ਇੱਕ ਹਫ਼ਤੇ ਬਾਅਦ ਹੀ ਜੀਐਸਟੀ ਨੰਬਰ ਵਗੈਰਾ ਸਾਰਾ ਕੁਝ ਮਟਾ ਕੇ ਉਹ ਫਰਮ ਆਰਾਮ ਨਾਲ ਘਰੇ ਬੈਠ ਗਈ।
ਜੀ
ਉਹ ਫਰਮ ਹੀ ਹੈ ਨਹੀਂ ਹੁਣ।
ਅੱਛਾ, ਪਤਾ ਹੀ ਨਹੀਂ ਕਿਹੜੀ ਫਰਮ ਹੈ।
ਅਰੇ ਪਤਾ ਤਾਂ ਹੈ, ਪਰ ਕਾਗਜ਼ਾਂ ਦੇ ਵਿੱਚ ਉਹਨਾਂ ਜੀਐਸਟੀ ਨੰਬਰ ਵਗੈਰਾ ਮਟਾ ਕੇ ਫਰਮ ਬੰਦ।
ਵੀ ਤੇ ਇਹਦਾ ਮਤਲਬ ਪਹਿਲਾਂ ਵੀ ਜੇ ਤਾਂ
ਮਤਲਬ ਉਹਨਾਂ ਦਾ ਮਤਲਬ ਕਹਿਣ ਦਾ ਵੀ ਉਹਨਾਂ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ ਇਸ ਕੰਮ ਦੇ ਵਿੱਚ।
ਵੀ ਕਹਿਣ ਤੋਂ ਬਾਅਦ ਇਸੇ ਕੰਮ ਲਈ ਖੜੀ ਹੋਈ ਤੇ ਇਸੇ ਕੰਮ ਨਿਬੇੜ ਕੇ ਖਤਮ ਹੋ ਗਈ।
ਦੇਖੋ ਜੀ, ਪਹਿਲਾਂ ਤਾਂ ਠੇਕਾ ਉਹਨਾਂ ਨੂੰ ਦਿੱਤਾ ਗਿਆ ਲਾਇਸੈਂਸ ਕੈਂਸਲ ਕਰਕੇ, ਲਾਇਸੈਂਸ ਵੀ ਇੱਕ ਜਗ੍ਹਾ ਦਾ ਕੈਂਸਲ ਕੀਤਾ ਗਿਆ, ਪਰ ਹਰ ਜਗ੍ਹਾ ਤੋਂ ਪੈਸੇ ਖਾਣ ਦੀ ਜਿਹੜੀ ਬਣੀ ਹੋਈ ਹੈ, ਉਹ ਤੋਂ ਬਾਅਦ ਚ ਬੱਚਿਆਂ ਦੀ ਬਿਮਾਰੀ ਦੇ ਵਿੱਚ ਵੀ ਜਿਹਨੂੰ ਕਹਿ ਦਿੰਦੇ ਨਾ, ਉਹ ਕਿਹੜਾ ਕਹਿੰਦੇ ਹੁੰਦੇ ਨੇ, ਮੌਕਾ, ਮੌਕੇ ਪੇ ਚੌਕਾ, ਵੀ ਆਪਦਾ ਮੇ ਵੀ ਅਫਸਰ, ਉਹ ਵਾਲੀ ਗੱਲ ਕਰ ਲਈ ਵੀ ਆਪਦਾ ਚ ਵੀ ਜਦੋਂ ਦੇਖਿਆ ਬੱਚੇ ਬਿਮਾਰ ਹੋ ਗਏ, ਹੁਣ ਠੇਕਾ ਦੇਣਾ ਪੈਣਾ, ਚਲੋ ਜੀ ਇੱਥੇ ਵੀ ਖੜਾ ਕਰ ਲਓ ਇੱਕ ਬੰਦਾ, ਹੁਣ ਆ ਗਿਆ, ਫਸੇ ਹੋਏ ਆ, ਦੁੱਗਣੇ ਪੈਸੇ ਕਰ ਦੋ।
ਜੀ, ਹੂੰ ਹੂੰ ਹਾਂ ਹੂੰ ਹੂੰ ਹੂੰ
ਹੁਣ ਦੁੱਗਣੇ ਪੈਸੇ ਕੀ ਕੀ ਦੇਤਾ ਹੈ ਜਿਹਾ ਦੁੱਗਣੇ ਪੈਸਿਆਂ 'ਚ? ਤੇ ਬਾਕੀ ਜਗ੍ਹਾ ਤੇ ਉਹੀ ਫਰਮ ਓਨੇ ਪੈਸਿਆਂ 'ਚ ਹੀ ਦੇ ਰਹੀ ਸੀ ਚਾਰ ਜਗ੍ਹਾ ਦੇ ਉੱਤੇ।
ਦੱਸੋ।
ਹੁਣ ਸਭ ਤੋਂ ਮਜ਼ੇਦਾਰ ਗੱਲ, ਉਹ ਚਾਰ ਜਗ੍ਹਾ ਤੇ ਤਾਂ ਦਿੰਦੀ ਰਹੀ, ਸੰਗਰੂਰ ਹੀ ਜਿੱਥੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਵੇਂ ਉਹ ਠੇਕਾ ਖਤਮ ਹੋਇਆ, ਨਵੇਂ ਟੈਂਡਰ ਕੀਤਾ ਗਿਆ।
ਹੂੰ ਜੀ, ਜੀ, ਫਰਮ ਕਿਹੜੀ?
ਤੇ ਕਿਆ ਬਾਤ ਹੈ ਜੀ, ਨਵਾਂ ਟੈਂਡਰ ਫੇਰ ਉਸੇ ਮੁਕਤਸਰ ਵਾਲੀ ਫਰਮ ਨੂੰ, ਜਿਹਨੂੰ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਕੈਂਸਲ ਕਰਤਾ ਸੀ, ਐਂ ਕਰਤਾ, ਮਰਡਰ ਚਾਰਜ ਹੈ, ਅਟੈਂਪਟ ਟੂ ਮਰਡਰ ਚਾਰਜ ਲੱਗਿਆ ਹੋਇਆ ਜੀ ਉਹਨਾਂ ਦੇ ਉੱਤੇ, ਜ਼ਮਾਨਤ ਤੇ ਬਾਹਰ ਨੇ ਉਹ।
ਹੂੰ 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 ਦੱਸੋ।
ਉਸੇ ਫਰਮ ਨੂੰ ਦੁਬਾਰਾ ਮਿਲ ਗਿਆ ਜੀ।
ਹੂੰ।
ਉਹ ਬੋਲੀ 'ਚ ਕਿਵੇਂ ਆ ਗਈ?
ਬਲੈਕ ਲਿਸਟ ਕਿਵੇਂ ਆ ਗਈ ਫਿਰ? ਇਹੀ ਤਾਂ।
ਅਸੀਂ ਬਲੈਕ ਲਿਸਟ ਕਰਤਾ, ਅਸੀਂ ਕੈਂਸਲ ਕਰਤਾ, ਕਿਉਂਕਿ ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ। ਹੁਣ ਉਹ ਸਾਰੇ ਕਾਗਜ਼ ਪੱਤਰ ਵੀ ਸਾਡੇ ਹੱਥ ਲੱਗ ਚੁੱਕੇ ਨੇ।
ਹੂੰ।
ਡੀਐਚਓ ਲਖਵੀਰ ਸਿੰਘ ਜੋੜਾ ਸਿੰਘ ਜੀ ਫੇਰ ਤਿਆਰੀ ਕਰ ਰਹੇ ਨੇ ਪਾਵਾ ਵੱਲੋਂ।
ਜੀ। ਹੂੰ। ਮੈਨੂੰ ਤਾਂ ਐਂ ਲੱਗਦਾ ਵੀ ਸਰਕਾਰ ਜਿਵੇਂ ਜਿਵੇਂ ਦਿਨ ਆਉਂਦੇ ਅਦਾਲਤ ਕੰਨੀ ਨੂੰ ਵੱਧ ਤੁਰੀ ਜਾਂਦੀ ਹੈ, ਲੋਕਾਂ ਕੰਨੀ ਜਾਣ ਕੰਨੀ।
ਨਹੀਂ ਜੀ, ਲੋਕ ਤੁਰਨ ਲੱਗ ਗਏ।
ਫਿਰ ਇਹਨਾਂ ਨੂੰ ਵੀ ਤੋਰਨਗੇ ਨਾ ਉੱਧਰ।
ਉਹ ਤਾਂ ਹਾਂਜੀ ਨਾ ਅਫਸਰਾਂ ਨੂੰ ਰਿਟਾਇਰ ਨਹੀਂ ਹੋਣ ਦਿੰਦੇ।
ਹੂੰ। ਠੀਕ ਹੈ।
ਅਸੀਂ ਰਿਟਾਇਰ ਜੇ ਹੋ ਵੀ ਗਏ ਹੋ, ਇਹਨਾਂ 'ਚ ਇੱਕ ਹੁੰਦੀ ਹੈ ਨਾ ਪ੍ਰੀਮੈਚੁਰ ਰਿਟਾਇਰਮੈਂਟ, ਅਦਾਲਤਾਂ ਦੇ ਅਸੀਂ ਚੱਕਰ ਲਗਵਾਵਾਂਗੇ।
ਹੂੰ।
ਹਜੇ ਸਾਲ ਪਿਆ ਜੀ, ਸੰਭਲ ਜੋ ਸਾਰੇ ਦੇ ਸਾਰੇ, ਜਿੰਨੀ ਅਦਾਲਤ ਚੱਲ ਚਲੀ ਗਈਆਂ। ਜੇ ਤੁਹਾਡੀ ਇਸ ਤਰ੍ਹਾਂ ਦੀ ਕਰਪਟ ਵਾਲਿਆਂ ਦੀ ਤੁਸੀਂ ਫੌਜ ਖੜੀ ਕੀਤੀ ਹੈ ਤਾਂ ਸਾਡੀ ਵੀ ਫੌਜ ਖੜੀ ਹੋ ਗਈ ਹੈ। ਇੱਕ ਦੇ ਮਗਰ ਇੱਕ ਬੰਦਾ ਲੱਗਿਆ ਹੋਇਆ ਜੀ ਸਾਡਾ। ਇੱਕ ਇੱਕ ਕਰਕੇ ਹੁਣ ਬਹੁਤ ਕੇਸ ਲੱਗਣਗੇ ਜੀ। ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਓਪਨਲੀ ਕਹਿ ਰਹੇ ਹਾਂ, ਤੁਹਾਡੇ ਚੈਨਲ ਤੇ ਵੀ ਕਹਿ ਰਹੇ ਹਾਂ ਵੀ ਜਿਹਦੇ ਕੋਲ ਕੋਈ ਇਸ ਤਰ੍ਹਾਂ ਦੇ ਹੈਗੇ ਨੇ ਕਾਗਜ਼ ਪੱਤਰ ਪੂਰੇ ਹੋਣ, ਗੱਲਾਂ ਬਾਤਾਂ ਨਹੀਂ,
ਹੂੰ। ਜੀ। ਹੂੰ।
ਕਾਗਜ਼ ਪੱਤਰ ਪੂਰੇ ਕਰੋ। ਜੇ ਮਾੜੇ ਮੋਟੇ ਘੱਟ ਨੇ ਚਲੋ ਅਸੀਂ ਪੂਰੇ ਕਰ ਲਾਂਗੇ। ਜੇ ਕੋਈ ਇਸ ਤਰ੍ਹਾਂ ਦੇ ਮੁੱਦੇ ਹੈਗੇ ਨੇ ਜਿਹਦੇ ਵਿੱਚ ਤੁਸੀਂ ਸਾਡੀ ਹੈਲਪ ਕਰ ਸਕਦੇ ਹੋ ਤਾਂ ਉਹਦੇ ਵਿੱਚ ਜਿਹੜੇ ਅਦਾਲਤ 'ਚ ਲਿਜਾਣ ਲਾਇਕ ਨੇ, ਕਿਉਂਕਿ ਆਪਾਂ ਧਰਨੇ, ਮੁਜ਼ਾਹਰੇ, ਕੰਪਲੇਂਟਾਂ, ਪੋਰਟਲ ਪੂਟਲ ਇਹ ਸਾਰਾ ਕੁਝ ਕਰਕੇ ਦੇਖ ਲਿਆ।
ਕਰਕੇ ਵੇਖ ਲੈ ਜੀ, ਬਿਲਕੁਲ। ਪੋਰਟਲ ਤੇ ਤਾਂ
ਉਹ ਪੋਰਟਲਾਂ ਦੇ ਉੱਤੇ ਤਾਂ ਇਕੱਲੇ ਬਸ ਕਿ ਉਹ ਮੇਲਾਂ ਹੀ ਇੱਧਰ ਉੱਧਰ ਜਾਈ ਜਾਂਦੀਆਂ ਨੇ।
ਹੋਰ ਤਾਂ ਕੁਝ ਨਹੀਂ ਹੋ ਰਿਹਾ।
ਇੱਕ ਮੈਸੇਜ ਆ ਜਾਂਦਾ, ਤੁਹਾਡੀ ਇਹਦੇ ਕੋਲ ਚਲੀ ਗਈ, ਤੁਹਾਡੀ ਉਹਦੇ ਕੋਲ ਚਲੀ ਗਈ, ਇਹੀ ਕੰਮ ਹੁੰਦਾ, ਇਸ ਤੋਂ ਵੱਧ ਕੁਝ ਨਹੀਂ।
ਹੂੰ ਹੂੰ। ਜੀ।
ਮੇਰੀਆਂ ਪਤਾ ਨਹੀਂ ਕਿੰਨੀਆਂ ਕੀ ਕੰਪਲੇਂਟਾਂ ਭੱਜੀਆਂ ਫਿਰਦੀਆਂ ਨੇ, ਤੇ ਉਹਨਾਂ ਦੇ ਬਾਅਦ ਚ ਰਿਮਾਈਂਡਰ ਪਾਓ ਤਾਂ ਉਹਦੇ ਵਿੱਚ ਕੁਝ ਨਹੀਂ। ਆਰਟੀਆਈ ਪਾਓ ਤਾਂ ਆਰਟੀਆਈ ਦੇ ਉੱਤੇ ਕਈ ਕਈ ਜਗ੍ਹਾ ਦੇ ਉੱਤੇ ਫਸਟ ਅਪੀਲ ਹੀ ਹੈ ਨਹੀਂ। ਬਾਕੀ ਗੱਲਾਂ ਛੱਡੋ, ਬਠਿੰਡੇ ਦੀ ਮੈਂ ਦੱਸ ਦਿੰਦਾ ਆ, ਜਿਹੜੇ ਪੰਜੇ ਨਾਲ ਤੋੜਦੇ ਫਿਰਦੇ ਨੇ ਇੱਧਰ ਉੱਧਰ, ਨਾ ਤਾਂ first appellate authority online portal ਦੇ ਉੱਤੇ ਬਠਿੰਡਾ ਕਾਰਪੋਰੇਸ਼ਨ ਦੀ ਹੈ, ਨਾ ਬੀ ਨਾ ਨਾ ਬੀਡੀਏ ਦੀ ਹੈ।
ਹੂੰ। ਜੀ। ਉਹ ਤਾਂ ਹੈ ਨਹੀਂ ਬਠਿੰਡਾ ਕਾਰਪੋਰੇਸ਼ਨ ਤਾਂ ਆਨਲਾਈਨ ਹੀ ਹੈ ਨਹੀਂ, ਆਨਲਾਈਨ ਬੀਡੀਏ ਦੀ ਤਾਂ ਹੈਗੀ ਹੈ,
ਨਹੀਂ, ਫਸਟ ਐਪੀਲੇਟ ਆਰਟੀਆਈ ਦੀ ਗੱਲ ਕਰ ਰਹੇ ਹਾਂ, ਬੀਡੀਏ ਹੈਗੀ ਆ, ਕਾਰਪੋਰੇਸ਼ਨ ਵੀ ਹੈ।
ਆਰਟੀਐਚ ਹੈਗੀ ਹੈ, ਬੀਡੀਏ ਦੀ ਹੈਗੀ ਹੈ, ਕਾਰਪੋਰੇਸ਼ਨ ਤੇ ਇੰਪਰੂਵਮੈਂਟ ਟਰਸਟ ਹੈ ਨਹੀਂ,
ਇੰਪਰੂਵਮੈਂਟ ਟਰਸਟ ਦਾ ਤਾਂ ਮੈਂ ਦੇਖਿਆ ਨਹੀਂ, ਕਾਰਪੋਰੇਸ਼ਨ ਹੈਗੀ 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 ਹੁਣ ਚੱਕਦੀ ਹੋਵੇ ਤਾਂ ਕਹਿ ਨਹੀਂ, ਕਿਉਂਕਿ ਆਰਟੀਆਈ ਤੋਂ ਤਾਂ ਅਸੀਂ ਹੱਥ ਹੀ ਚੱਕ ਦਿੱਤੇ ਨੇ।
ਕਾਰਪੋਰੇਸ਼ਨ ਹੈ ਨਹੀਂ ਗੀ ਜੀ, ਉਹਦਾ ਫਸਟ ਵੀ ਹੈ ਨਹੀਂ ਗੀ ਉੱਥੇ ਤਾਂ। ਆਰਟੀਆਈ ਤੁਹਾਨੂੰ ਜੇ ਪਾਉਣੀ। ਹਾਂ ਹਾਂ
ਅਸੀਂ ਤਾਂ ਉੱਥੇ ਹੀ ਪਾਉਂਦੇ ਹਾਂ ਜਿੱਥੇ ਸਾਨੂੰ ਪਤਾ ਹੁੰਦਾ ਵੀ ਆਹ ਫਰਮ ਨੂੰ ਸਾਡਾ ਨਾਮ ਨਹੀਂ ਪਤਾ, ਇੱਥੇ ਕੁ ਪਾ ਲਓ ਥੱਲੇ ਜੇ ਆਰਟੀਆਈ ਤੇ ਉੱਥੋਂ ਤੇ ਜੇ ਕਾਗਜ਼ ਆ ਗਿਆ ਤਾਂ ਆ ਗਿਆ ਟਾਈਮ ਸਿਰ, ਨਹੀਂ ਤਾਂ ਪਤਾ ਨਹੀਂ ਕੀ ਵਰਬਲੀ ਕਿਹਾ ਹੋਇਆ ਵੀ ਇਹਨਾਂ ਦੀ ਆਰਟੀਆਈ ਦੇ ਜਵਾਬ ਨਹੀਂ ਦੇਣੇ।
ਜੀ। ਹੂੰ। ਜੀ ਜੀ।
ਬਹੁਤ ਸਾਰੇ ਆਰਟੀਆਈ ਐਕਟਿਵਿਸਟ ਬਲੇ ਆਰਾਮ ਨਾਲ ਬੈਠੇ ਨੇ,
ਹੂੰ। ਉੱਤੇ ਵੀ ਸੁਣਵਾਈ ਹੈ ਨਹੀਂ।
ਨਹੀਂ ਹੈ ਨਹੀਂ। ਇਹ ਤਾਂ ਜੀ ਜਾਣ ਬੁੱਝ ਕੇ ਜਿਵੇਂ ਪੰਜ ਮਿਲੀਅਨ ਕੇਸ ਇਹਨਾਂ ਨੇ ਬਲੌਕ ਕੀਤਾ ਹੋਇਆ, ਅਦਾਲਤਾਂ ਦੇ ਵਿੱਚ ਬਲੌਕ ਕਰ ਦਿੱਤਾ ਪੁਰਾਣੇ ਜੱਜਾਂ ਨੇ ਰਲ ਮਿਲ ਕੇ, ਉਸੇ ਤਰੀਕੇ ਇਹਨਾਂ ਨੇ ਆਰਟੀਆਈ ਦਾ ਕੀਤਾ।
ਹੂੰ। ਜੀ
ਇਹ ਇਕੱਲੇ Punjab ਦੇ ਵਿੱਚ ਤਾਂ ਬਹੁਤ ਜ਼ਿਆਦਾ ਕਰ ਦਿੱਤਾ ਇਹਨਾਂ ਨੇ ਵੀ ਉਹ ਆਰਟੀਆਈ ਦਾ ਕੀ ਕੀਤਾ ਇਹਨਾਂ ਨੇ ਵੀ ਇੰਨੀ ਕੁ ਪੈਂਡੈਂਸੀ ਕਰ ਦਿੱਤੀ ਸੈਕੰਡ ਅਪੀਲ ਦੀ,
ਜੀ।
ਕਿਉਂਕਿ ਇਹਨਾਂ ਨੇ ਇਨਫੋਰਮੇਸ਼ਨ ਕਮਿਸ਼ਨਰ ਲਾਏ ਹੀ ਨਹੀਂ। ਹੁਣ ਵੀ ਜਿਹੜੇ ਲਾਏ ਨੇ ਉਹ ਵੀ ਫੋਟੋ ਹੀ ਖਿਚਾ ਰਹੇ ਨੇ, ਕਦੇ ਗੁਲਦਸਤਾ ਦਿੰਦੇ ਉਹਦੇ ਨਾਲ ਫੋਟੋ ਪਾ ਦਿੰਦੇ ਨੇ, ਕਦੇ ਗੁਲਦਸਤਾ ਦਿੰਦੇ ਉਹਦੇ ਨਾਲ ਫੋਟੋ ਪਾ ਦਿੰਦੇ ਨੇ।
ਹੂੰ।
ਮੇਰੀ ਥੋੜ੍ਹੇ ਦਿਨ ਪਹਿਲਾਂ ਇੱਕ ਆਰਟੀਆਈ ਐਕਟਿਵਿਸਟ ਨਾਲ ਗੱਲ ਹੋ ਰਹੀ ਸੀ ਜੀ ਇੱਥੇ ਦੇ ਕੋਟਕਪੂਰਾ ਦੇ, ਉਹਨਾਂ ਦੇ ਇੱਕ ਦਿਨ ਦੇ ਅੰਦਰ ਚੁਰਾਸੀ ਕੇਸ ਖਾਰਜ ਕਰ ਦਿੱਤੇ,
ਦੱਸੋ।
ਸਾਰੇ ਚੁਰਾਸੀ ਕੇਸ। ਉਹ ਕਹਿੰਦਾ ਮੈਂ ਤਾਂ ਹੈਰਾਨ ਹੀ ਰਹਿ ਗਿਆ ਵੀ ਇੰਨੀ ਇਹੋ ਕੀ ਕਰਨਗੇ, ਕਹਿੰਦੇ ਸਾਰੇ ਸਾਰੇ ਡਿਸਮਿਸ, ਸਾਰੇ ਡਿਸੋਲਵ। ਮੈਂ ਕਮਾਲ ਹੀ ਹੋ ਗਈ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤਾਂ।
ਫਿਰ ਕਹਿ ਸਕਦੇ ਹਾਂ ਵਧੀਆ ਬਦਲਾਅ ਆਇਆ।
ਵਧੀਆ ਬਦਲਾਅ ਆਇਆ ਜੀ, ਪਰ ਹੁਣ ਬਦਲਾਅ ਪੰਜਾਬੀਆਂ ਨੇ ਵੀ ਸੋਚ ਲਿਆ ਵੀ ਇੱਥੇ ਕੁਝ ਹੁੰਦਾ ਨਹੀਂ।
ਹੂੰ ਹੂੰ ਜੀ
ਬਾਕੀ ਥੰਬਾਂ ਤੋਂ ਤਾਂ ਡੈਮੋਕ੍ਰੇਸੀ ਉੱਤੇ ਥੱਲੇ ਹਿੱਲ ਚੁੱਕੀ ਹੈ, ਪੱਤਰਕਾਰਤਾ ਤੋਂ ਵੀ ਕਾਫੀ ਜਗ੍ਹਾ ਤੇ ਹਿੱਲ ਚੁੱਕੀ ਹੈ, ਕਿਸੇ ਨੂੰ ਕੋਈ ਜ਼ਿਆਦਾ ਵਿਸ਼ਵਾਸ ਨਹੀਂ ਰਿਹਾ ਕੁਛ ਚੰਦ ਪੱਤਰਕਾਰਾਂ ਨੂੰ ਛੱਡ ਕੇ।
ਹੂੰ ਹੂੰ
ਤਾਂ ਕਰਕੇ ਹੁਣ ਇੱਕ ਆਖਰੀ ਜਿਹੜਾ ਹੈ ਡੈਮੋਕ੍ਰੇਸੀ ਬਚਾਉਣ ਲਈ ਉਹ ਹਾਈ ਕੋਰਟ ਦਾ ਰੁੱਖ ਹੈ, ਉਹ ਉੱਧਰ ਨੂੰ ਚੱਲ ਪਏ ਆ ਜੀ ਸਾਰੇ ਦੇ ਸਾਰੇ।
ਚਲੋ, ਸ਼ੁਭ ਕਾਮਨਾਵਾਂ ਜੀ Punjab ਦੇ ਭਲੇ ਲਈ।
ਧੰਨਵਾਦ ਜੀ। ਜੀ।
ਸੋ ਗੱਲ ਉਹੀ ਹੈ ਜੀ, ਹੁਣ ਤੁਸੀਂ ਦੇਖ ਲਿਆ ਵੀ ਕਿੱਥੋਂ ਕਿਵੇਂ ਬਣਦੇ ਨੇ। ਤੁਹਾਨੂੰ ਯਾਦ ਹੋਏਗਾ ਕਿ ਮੈਂ ਖਬਰ ਕੀਤੀ ਸੀ ਉਦੋਂ ਵੀ ਰਾਸ਼ਨ ਵੰਡਣ ਦੇ ਲਈ ਵੀ ਇੱਕ ਕਿਲੋ ਰਾਸ਼ਨ ਵੰਡਣ ਤੇ ਕਿੰਨਾ ਖਰਚਾ ਆਉਂਦਾ, ਉਨੇ ਨਾਲ ਤਾਂ ਸਾਰਾ Punjab ਰੱਜ ਜਾਂਦਾ। ਜਿੰਨੇ ਦਾ ਅਜਨਾਲੇ ਟੈਂਟ ਲਾਇਆ, ਇੰਨੇ ਨਾਲ ਤਾਂ ਮੈਂ ਸਿੱਧੀ ਗੱਲ ਕਹਾਂ ਕਿੰਨੇ ਤੇਲ ਦੇ ਢੋਲ ਆ ਜਾਂਦੇ। ਸੋ ਪੈਸਾ ਤਾਂ ਲੋਕਾਂ ਦੀ ਡੋਨੇਸ਼ਨ ਦਾ, ਇਹ ਕਿੱਥੋਂ ਆਇਆ ਇਹ ਅਜੇ ਜਾਂਚ ਦਾ ਵਿਸ਼ਾ ਹੈ। ਸੋ ਚੁਟਕਲਿਆਂ ਦੀ ਸਰਕਾਰ ਹੈ, ਚੁਟਕਲੇ ਫਿਰ ਤੋਂ ਸ਼ੁਰੂ ਹੋ ਗਏ ਨੇ, ਇਹ ਤੁਸੀਂ ਸੋਚਣਾ। ਪਰ ਹਾਂ, ਗੱਲਾਂ ਹੌਲੀ ਹੌਲੀ ਉੱਧੜ ਕੇ ਸਾਹਮਣੇ ਆਉਂਦੀਆਂ ਰਹੀਆਂ ਨੇ। ਇਹ ਸਾਰੀ ਗੱਲਬਾਤ ਦੇ ਉੱਤੇ ਤੁਹਾਡੇ ਕੀ ਪ੍ਰਤੀਕਰਮ ਹੈ, ਤੁਹਾਡੇ ਕੀ ਵਿਚਾਰ ਹੈ, ਹੇਠਾਂ comment ਜ਼ਰੂਰ ਕਰ ਦੇਣਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।